ਕਿੰਨੀ ਸਰਵਾਈ ਜਿਹੀ ਹੋਈ ਤੇ ਕਦੀ ਆਈ ਨਹੀਂ ਛੱਤ ਤੇ ਮੈਂ। ਆਖੀਦਾ ਚੱਲ ਕੀ ਇੰਨਾ ਕੁ ਥੱਲੇ ਲੀੜੇ ਲੂੜੇ ਸੁੱਕਣੇ ਪਾ ਲਈਦੇ। ਵੇਖ, ਵੇਖ, ਵੇਖ। ਕਿੰਨਾ ਘਾਹ ਜਿਹਾ ਹੋਇਆ ਪਿਆ। ਉਹ ਗਵਾਂਢਣ ਦੀ ਸੱਸ ਆਂਹਦੀ ਸੀ ਮਿਰਚਾਂ ਤੋੜ ਕੇ ਲੈ ਜੀਂ। ਮੈਂ ਤੇ ਮਿਰਚਾਂ ਵੀ ਤੋੜ ਕੇ ਲਿਆਉਣੀਆਂ ਸੀਗੀਆਂ। ਲੈ ਆਉਣੀ ਆ, ਐਡੀਆਂ ਆਖਰਾਂ ਦੀ ਤੇ ਮਹਿੰਗੀਆਂ ਮਿਰਚਾਂ ਵਾ। ਇੱਥੇ ਸੁਕਾ ਕੇ ਤੇ ਪੀਹ ਲੂੰਗੀ, ਸਬਜ਼ੀ 'ਚ ਪਾ ਲਿਆ ਕਰਾਂਗੇ। ਮੁੱਲ ਵੀ ਤੇ ਔਂਤਰੇ ਪੈਕਟ ਲਿਆਈ ਦੇ ਹੀ ਆ। ਫੇਰ ਤੁਸੀਂ ਕਿੱਧਰ ਆ ਗਏ ਨਿਆਣਿਓ?
ਕੋਈ ਨਹੀਂ ਘਰੇ। ਘਰੇ ਚਾਹੀਦੀ, ਉਹਨੇ ਕਿਹੜਾ ਡਿਊਟੀ ਤੇ ਜਾਣਾ। ਰਹਿੰਦੀ ਤੇ ਧੰਦਾ ਹੀ ਕਰਦੀ। ਕਰਮੋ, ਹੈ ਨੀ ਕਰਮੋ? ਇਹਨੇ ਵੀ ਬੜੀ ਛੇਤੀ ਆਵਾਜ਼ ਦੇ ਦੇਣੀ, ਪਤਾ ਨਹੀਂ ਕਿਹੜੀ ਕੋਠੀ 'ਚ ਵੜ ਕੇ ਬੈਠੀ ਆ। ਕਰਮੋ!
ਮੈਂ ਕੌਣ ਆਵਾਜ਼ਾਂ ਮਾਰੀ ਜਾਂਦਾ? ਇੱਕ ਤੇ ਪਤਾ ਨਹੀਂ ਆਵਾਜ਼ਾਂ ਹੀ ਕਦੀ ਕੋਈ, ਕਦੀ ਕੋਈ ਆ ਜਾਂਦਾ। ਮੈਂ ਕਿਹਾ ਚੱਲ ਘਾਹ ਮਾਸਾ ਪੁੱਟ ਲਵਾਂ। ਹਾਂ, ਦੱਸ।
ਮੈਂ ਤੈਨੂੰ ਕਦੇ ਦੀਆਂ ਆਵਾਜ਼ਾਂ ਮਾਰਨ ਡਈ ਆ, ਉੱਤੇ ਕੀ ਤੂੰ ਕਰਨ ਡਈ ਆ?
ਨਹੀਂ, ਉਹ ਕਦੀ ਮੈਂ ਚੜ੍ਹੀ ਨਹੀਂ ਤਾਂ ਛੱਤ ਤੇ, ਤੇ ਆਹ ਵੇ ਕਿੰਨੀ ਸਰਵਾਈ ਜਿਹੀ ਤੇ ਘਾਹ ਜਿਹਾ ਉਤਰਨ ਨਹੀਂ, ਕੋਠਿਆਂ ਤੇ ਵੀ ਘਾਹ ਉਗਾਉਂਦੇ, ਲੈ ਟਾਈਲਾਂ ਲੱਗੀਆਂ ਈ। ਸਰਵਾਈ ਜਿਹੀ ਬੜੀ ਹੋਈ ਪਈ ਸੀ ਤੇ ਮੈਂ ਕਿਹਾ ਪੁੱਟ ਲਵਾਂ, ਕਦੀ ਛੱਤ ਤੇ ਚੜ੍ਹੇ ਨਹੀਂ ਤੇ ਫੇਰ ਤੇ ਟਾਈਲਾਂ ਲੱਗੀਆਂ ਤੇ
ਆਈ ਨੀ ਦੁਪਹਿਰੇ, ਉਹ ਤੂੰ ਸਿੱਧਾ ਕਹਿ ਵੀ ਲੋਕਾਂ ਦੇ ਘਰਾਂ ਨੂੰ ਝਾਤੀਆਂ ਮਾਰਨ ਡਈ ਆ। ਐ
ਤੇਰਾ ਦੱਸ, ਮੇਰਾ ਕੋਠਾ, ਮੈਂ ਉੱਤੇ ਨਹੀਂ ਚੜ੍ਹ ਸਕਦੀ? ਲੋਕਾਂ ਦੇ ਘਰ ਝਾਤੀਆਂ ਮਾਰੂੰ, ਲੋਕਾਂ ਦੇ ਘਰ ਕਿਤੇ ਜ਼ਿਆਦੇ ਮੇਰੇ ਘਰ ਨਾਲੋਂ ਸੋਹਣੇ।
ਚੱਲ ਆ ਜਾ ਫਿਰ ਥੱਲੇ, ਉੱਤੇ ਹੀ ਗੱਲਾਂ ਕਰੀ ਜਾਂਦੀ, ਆ ਜਾ, ਮੇਰੇ ਤੋਂ ਨੀ ਤਾਂ ਆਇਆ ਜਾਣਾ।
ਪੁੱਟ ਲੈਣ ਦੇ ਨੀ, ਮੈਂ ਅੱਜ ਮਸਾਂ ਚੜ੍ਹੀ।
ਆ ਜਾ, ਆ ਜਾ, ਗਾਂਹ ਥੱਲੇ ਆ ਜਾ, ਮੈਂ ਤੇਰੇ ਤੋਂ ਆਈ ਆ, ਮੈਂ ਕਿਹਾ ਚੱਲ ਦੋ ਘੜੀਆਂ ਬਹਿ ਕੇ ਆਉਣੀ ਉਹਦੇ ਕੋਲ।
ਬਹਿਣ ਨੂੰ ਦੱਸ, ਤੂੰ ਵੀ ਕੋਈ ਟਾਈਮ ਵੇਖਿਆ ਕਰ, ਆਹ ਟਾਈਮ ਤੇ ਕੰਮ ਦਾ ਹੁੰਦਾ, ਇਹ ਤੇ ਬਹਿਣ ਦਾ ਹੁੰਦਾ।
ਆ ਚੰਗਾ ਕੰਮ ਕਰਨ ਡਈ ਆ ਤੇ ਕੋਠੇ ਤੇ ਕੀ ਤੂੰ ਸਾਗ ਰਿੰਨ੍ਹਣ ਡਈ ਆ?
ਆਂਦੀ ਘਾਹ ਬੜਾ ਆ, ਬੁਰਾ ਲੱਗਦਾ ਕੋਠੇ ਤੇ ਘਾਹ ਨਹੀਂ ਆਂਦੇ, ਸਿਆਣੇ ਆਂਦੇ ਉੱਗਣ ਦੇਈਦਾ।
ਸਾਰੀ ਗਰਮੀ ਤੇ ਤੂੰ ਘਾਹ ਨਹੀਂ ਕੋਠੇ ਤੋਂ ਪੁੱਟਿਆ ਤੇ ਹੁਣ ਤੈਨੂੰ ਸਿਆਣਿਆਂ ਦੀਆਂ ਗੱਲਾਂ ਚੇਤੇ ਆ ਗਈਆਂ।
ਮੈਂ ਕਿਹਾ ਹੁਣ ਹੀ ਪੁੱਟ ਲਵਾਂ। ਦੱਸ।
ਹੁਣ ਤੇ ਆਪੇ ਸੁੱਕ ਸੁੱਕ ਜਾਣਾ।
ਤੇਰੀ ਤਾਂ ਭੈਣ ਨਾਲ ਕੰਮ ਕਰ ਦਿੰਦੀ, ਤੂੰ ਤੇ ਵਿਹਲੀ ਏਂ ਤੇ ਸਾਡਾ ਕਿੰਨੇ ਕਰਨਾ ਸੀ ਤੇ ਫਿਰ ਆਪ ਕਰਨਾ ਹੋਇਆ ਸਾਰਾ।
ਭੈਣੇ, ਨਨਾਣ ਦਾ ਅਹਿਸਾਨ ਸੁਣਨਾ ਪੈਂਦਾ ਵਾ। ਕੱਲਾ ਕੰਮ ਹੀ ਨਹੀਂ ਕਰਾਉਣਾ ਪੈਂਦਾ, ਸਗੋਂ ਬੜੀਆਂ ਗੱਲਾਂ ਈ ਜਿਹੜੀਆਂ ਧਿਆਨ ਰੱਖਣਾ ਪੈਂਦਾ।
ਸਬਜ਼ੀ ਬਣਾ, ਆਟੇ ਗੁੰਨ੍ਹ, ਰੋਟੀਆਂ ਪਕਾ, ਸਾਰਾ ਕਰ ਦਿੰਦੀ ਤੇ ਸਾਡੇ ਵਰਗਿਆਂ ਤੇ ਆਪ ਕਰਨਾ ਤੇ ਤੂੰ ਤੇ ਫਿਰ
ਚਲੋ ਕਰ ਤੇ ਦਿੰਦੀ ਓਦਾਂ, ਪਰ ਤੈਨੂੰ
ਮੇਰਾ ਨਹੀਂ ਇੰਨਾ ਟਾਈਮ ਹੈਗਾ, ਮੈਂ ਕੰਮ ਕਰਨਾ ਤੇ ਕੰਮ ਦੱਸ ਕਿਹੜੇ ਆਈ ਆ?
ਹਾਏ, ਮੈਂ ਤੇ ਵੈਸੇ ਹੀ ਆ ਗਈ, ਮੈਂ ਕਿਹਾ ਚੱਲ ਘੜੀ ਬਹਿ ਕੇ ਜਾਨੀ ਆਂ।
ਬਹਿਣ ਦਾ ਕਮਲਗੇ, ਦੱਸ ਸਬਜ਼ੀ ਬਣਾਉਣੀ ਆ, ਨਿਆਣਿਆਂ ਦੀਆਂ ਵਰਦੀਆਂ ਧੁੱਪਣੇ ਪਾਈਆਂ, ਵਰਦੀਆਂ ਧੋਣੀਆਂ ਮੈਂ।
ਮੈਂ ਜਦੋਂ ਹੀ ਆ ਜਾਨੀ ਆ ਨਾ ਤੇ ਤੂੰ ਦੋ ਚਾਰ ਘੜੀਆਂ, ਤੇ ਦੂਜੀ ਕਿੱਥੇ ਗਈ?
ਲੈ, ਨਹੀਂ ਭੈਣਾ, ਕੰਮ ਬੜੇ ਆ, ਵਿਹਲੀ ਦਿਨ ਹੋਵਾਂ ਤੇ ਫਿਰ ਤੇ ਘੜੀ ਬਹਿ ਵੀ ਜਾਵਾਂ ਤੇਰੇ ਕੋਲੇ।
ਆ ਤੂੰ ਤੇ ਵਿਹਲੀ ਹੋਣਾ ਹੀ ਨਹੀਂਗਾ। ਦੂਜੀ ਕਿੱਥੇ ਗਈ ਹੈ ਤੇਰੇ ਨਾਲ ਦੀ?
ਉਹ ਗਈ ਆ ਇੱਥੇ ਵੱਧ ਪੇਕਿਆਂ ਨੂੰ ਗਈ ਆਪਣੇ ਨੂੰ।
ਅੱਛਾ, ਹੈ ਨੀ ਉਹ ਵੈਸੇ ਗੱਲ ਮੰਮੀ ਪੇਕੇ ਹੀ ਤੁਰੀ ਰਹਿੰਦੀ। ਚੰਗਾ ਲੱਗ ਗਿਆ ਜੇ ਤੁਸੀਂ ਵਿਆਹ ਲਿਆ ਉਹਦਾ ਮੁੰਸ਼ੀ।
ਕੋਈ ਨਹੀਂ, ਕੋਈ ਹੋਊ ਕੰਮ ਚੱਲ ਗਈ, ਮੈਂ ਕੀ ਲੈਣਾ, ਮੈਂ ਵੀ ਚਲੀ ਜਾਂਦੀ ਜਦੋਂ ਜਾਣਾ ਹੁੰਦਾ।
ਤੈਨੂੰ ਤੇ ਮੈਂ ਕਦੀ ਸਾਲ
ਮੈਂ ਤੇ ਫਿਰ ਆਪੇ ਸਾਲ ਬਾਅਦ ਜਾਣਾ, ਜਿੰਨਾ ਦੇ ਨੇੜੇ ਅਗਲੇ ਚੱਲ ਜਾਂਦੇ ਫਿਰ ਹੁਣ ਮੈਂ ਕੀ, ਉਹ ਮੇਰੇ ਸੋਣ ਉਹਦੇ ਸਿਰ ਥੋੜੀ ਸਾਣ ਆ। ਉਹ ਕਿਹੜਾ ਮੈਨੂੰ ਕਹਿੰਦੀ ਵੀ ਤੂੰ ਨਾ ਜਾਇਆ ਕਰ, ਮੈਂ ਤੇ ਆਪ ਹੀ ਨਹੀਂ ਜਾਂਦੀ ਵੀ ਇੰਨਾ ਕਿੱਥੋਂ ਰੋਜ਼ ਦਿਹਾੜੀ ਤੁਰੀ ਰਵੇ।
ਖਰਚੇ ਗੱਲੋਂ ਹੱਥ ਘੁੱਟਦੀ ਹੋਣੀ ਹੁਣ ਤੇ ਉਦਾਂ ਫ੍ਰੀ ਬੱਸਾਂ ਨੇ, ਬੈਠੇ ਤੇ ਗਏ।
ਨਹੀਂ, ਖਰਚੇ ਤੇ ਵੀ ਕੀ ਘੁੱਟਣਾ ਵਾ, ਓਦਾਂ ਹੀ ਦੂਰ ਕਰਕੇ ਜੀ ਨਹੀਂ ਕਰਦਾ ਵੀ ਸਾਰਾ ਦਿਹਾੜੀ ਪਿੱਛੇ ਕੀ ਜਾਣਾ, ਜਾਂ ਤੇ ਫਿਰ ਜਾਵੇ ਬੰਦਾ 2-4 ਦਿਨ ਰਹਿ ਕੇ ਆਵੇ।
ਤੇ ਲਾ ਆਇਆ ਕਰ ਤੇ ਉਹ ਤੇ ਹੈਗੀ ਆ ਘਰੇ। ਤੇ ਚੱਲ ਕੀ ਬਣਾਈ ਅੱਜ?
ਅੱਜ ਗੋਭੀ ਬਣਾਈ ਹੈ। ਨੀ ਸੱਚ, ਤੈਨੂੰ ਮੈਂ ਆਉਣ ਲੱਗੀ ਹਾਂ ਤੁਹਾਡੇ ਵੱਲ ਹੀ ਤੇ ਉੱਤੇ ਘਾਹ ਪੁੱਟਣ ਚਲ ਗਈ ਹਾਂ। ਮੈਨੂੰ ਮਿਰਚਾਂ ਦੇ ਹਾਂ ਲਾਲ ਤੋੜਨ ਨੂੰ।
ਹਾਏ, ਮਿਰਚਾਂ ਕਿੱਥੇ ਹੈਗੀਆਂ?
ਆਹ ਦੇ ਦੇ ਹਾਂ, ਇੰਨੀਆਂ ਸਿਰ 'ਚ ਮਾਰਨੀਆਂ ਆਹ ਤੁਹਾਡੀਆਂ ਕੌੜੀਆਂ ਮਿਰਚਾਂ ਵਾ।
ਕਿੱਥੇ ਨੀ ਮਿਰਚ ਤੇ ਲੱਗੀ ਕੋਈ ਨਹੀਂ ਐਰਕੀ। ਓਨੀਆਂ ਕੁ ਤੋੜ ਲਈਦੀ, ਓਨੀਆਂ ਕੁ ਪਾ ਲਈਦੀਆਂ, ਐਰਕੀ ਤੇ ਮਿਰਚ ਲੱਗੀ ਕੋਈ ਨਹੀਂ ਗਾ।
ਤੇਰੀ ਇੰਨੀ ਨੀਤ ਮਾੜੀ ਆ, ਤੇਰਾ ਸਾਰਾ ਸਿਆਲ ਤੁਸੀਂ ਮਿਰਚਾਂ ਤੋੜ ਤੋੜ ਗਰਮੀ ਪਾਉਂਦੇ ਰਹੇ ਜੇ।
ਲੈ ਕਰਮੋ, ਤੂੰ ਕਰਦੀ ਆਂ ਗੁੱਸਾ, ਇਹੋ ਜਿਹੀ ਗੱਲ ਕੋਈ ਨਹੀਂ, ਮਿਰਚ ਕੋਈ ਵੀ ਨਹੀਂ ਲੱਗੀ। ਜੇ ਲੱਗੀ ਹੁੰਦੀ ਤੇ ਮੈਂ ਤੈਨੂੰ ਦੱਸ ਮਿਰਚਾਂ ਮੈਂ ਫਾਈ ਦੇਣੀਆਂ ਸੀ, ਮਿਰਚਾਂ ਹੀ ਦੋ ਚਾਰ ਤੋੜ ਲਿਆਉਂਦੀ, ਉੱਥੇ ਕੀ ਫਰਕ ਪੈਣ ਲੱਗਾ?
ਤੂੰ ਆਂਦੀ ਗੁੱਸਾ ਕਰਦੀ, ਜਦੋਂ ਆਪ ਚੀਜ਼ ਲੈਣ ਆਉਣੀ, ਮੈਂ ਕਿਸੇ ਚੀਜ਼ ਤੋਂ ਨਹੀਂ ਮੁੜਦੀ ਤੇ ਦੂਜਿਆਂ ਨੂੰ ਗੁੱਸੇ ਦੱਸਦੀ।
ਹੋਈ ਤੇ ਦੇਤੀ, ਜੇ ਹੋਈ ਨਾ ਤੇ ਦਊਂ ਕਿੱਥੋਂ? ਮਿਰਚ ਹੈਗੀ ਕੋਈ ਨਹੀਂ, ਸੜੇ ਬੂਟੇ ਲੱਗੇ ਪਏ, ਉਹ ਵੀ ਸੁੱਕ ਸੜ ਗਏ ਆ।
ਸੱਚੀ ਸੜ ਜਾਣ, ਮੈਂ ਤਾਂ ਨਹੀਂ ਫਿਰ
ਕੁਛ ਵੀ ਨਹੀਂ ਲੱਗਾ। ਚੱਲ ਛੱਡ ਪਰੇ, ਐਵੇਂ ਦੀਆਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ ਤੇ ਮੈਂ ਤੈਨੂੰ ਆਪ ਫੜਾ ਜਾਣੀਆਂ ਸੀ ਤੋੜ ਕੇ, ਤੈਨੂੰ ਪਤਾ ਤਾਂ ਹੈਗਾ ਹੀ ਮੇਰੇ ਸੁਭਾਅ ਦਾ।
ਆਪ ਫੜਾ ਜਾਣੀ, ਆਪ ਤੱਕ ਜਿਵੇਂ ਤੂੰ ਰੋਜ਼ ਮੇਰਾ ਆਪ ਹੀ ਕੰਮ ਕਰਕੇ ਜਾ।
ਚੱਲ ਤੂੰ ਤੇ ਨਾ ਕਿਸੇ ਗੱਲ ਤੇ ਵੀ ਨਹੀਂ ਆਉਣਾ। ਚੱਲ ਮੈਂ ਜਾਨੀ ਆ ਫਿਰ।
ਜਾ ਜਾ, ਮੈਂ ਕੰਮ ਕਰਨਾ ਕੋਈ।
ਮੇਰੇ ਕੋਲ ਟਾਈਮ ਨਹੀਂ ਆ।
ਨਹੀਂ, ਟਾਈਮ ਨਹੀਂ ਹੈਗਾ ਭੈਣਾ, ਮੈਂ ਕੰਮ ਨਿਆਣੇ ਮੇਰੇ ਪੜ੍ਹਨ ਗਏ, ਇੱਕ ਪੜ੍ਹਨ ਗਏ ਤੇ ਬਾਕੀ ਅੰਦਰ।
ਨਿਆਣੇ ਗਏ ਕਿਤੇ? ਨਹੀਂ, ਨਵੀਂ ਲਿਆਂਦੀ ਲੱਗਦੀ ਆ।
ਕਰਮੋ ਲੈ ਆ ਤੇ ਸੁਕਾ ਲਾ। ਇਹਦੀ ਤੇ ਏਡੀ ਨੀਤ ਮਾੜੀ, ਕਿਤੇ ਨੂੰਹ ਟੁੱਟਿਆ ਨਹੀਂ ਦਿੰਦੀ, ਏਡੀ ਕਿਤੇ ਮੈਂ ਨੀ ਭੈੜੀ ਜਨਾਨੀ ਆ। ਆ ਜਾਂਦੀ, ਆਪ ਤੇ ਇਹਦੀ ਨਨਾਣ ਸਾਰਾ ਕੰਮ ਘਰੇ ਕਰ ਦਿੰਦੀ, ਦੂਜੇ ਦੱਸ ਵਿਹਲੇ ਮੂੰਹ ਚੁੱਕ ਕੇ ਜਦੋਂ ਮਰਜ਼ੀ ਆ ਜਾਂਦੀ ਹੈ, ਤੇਰੇ ਕੋਲ ਬਹਿਣ ਆਈ, ਗੱਲਾਂ ਕਰਨ ਆਈ। ਮੈਂ ਗੱਲਾਂ ਜੋਗੀ ਰਹਿ ਗਈ ਆ ਕਿ ਮੈਂ ਇੱਥੇ ਫੜਾਂ ਕੋਈ ਲਿਫਾਫਾ ਲਫੂਫਾ, ਮਿਰਚਾਂ ਤੋੜ ਲਿਆਵਾਂ, ਲਿਫਾਫੇ ਨਹੀਂ ਪਾ ਲਿਓ। ਆ ਫਿਰ ਹੁਣ ਸਵੇਰੇ ਘਾਹ ਪੁੱਟ, ਹੁਣ ਕੋਠੇ ਤੋਂ ਆ ਗਈ, ਹੁਣ ਮੈਂ ਕੀ ਲੈਣਾ। ਪਤਾ ਘਰ ਵੜ ਗਈ, ਚਲ ਗਈ, ਚੱਲ ਤੋੜ ਲਿਆਵਾਂ, ਆਪੇ ਬੁੜ ਬੁੜ ਕਰਨਗੇ, ਇਹਦੀ ਸੱਸ ਅੱਗੇ ਕਰ ਦੋ, ਮੈਂ ਕੀ ਲੈਣਾ। ਆਪੇ ਨੂੰਹ ਸੱਸ ਸਿੰਗ ਫਸਾਉਂਦੀਆਂ ਫਿਰਨਗੀਆਂ ਤੇ ਮੈਂ ਕੀ ਲੈਣਾ। ਆਪਾਂ ਮਿਰਚਾਂ ਤੋੜ ਕੇ ਗਾਂਹ ਆਈਏ। ਅੰਦਰ ਹੀ ਵੜੀ ਹੋਣੀ ਕਿਤੇ, ਚੱਲ ਮਿਰਚਾਂ ਤੋੜ ਲਿਆਵਾਂ।
ਹਾਂ, ਕਿੰਨੀਆਂ ਮਿਰਚਾਂ ਲੱਗੀਆਂ, ਉਹੀ ਨੀਤ ਮਾੜੀ ਆ। ਆਖਰਾਂ ਦੀ ਤਾਂ ਔਂਤਰੇ ਮਿਰਚਾਂ ਮਹਿੰਗੀਆਂ ਦਿੰਦੇ ਆ, ਸੁਕਾ ਲਾਂਗੇ ਤੇ ਚਾਰ ਦਿਨ ਸਬਜ਼ੀ 'ਚ ਪਾਵਾਂਗੇ। ਕੌੜੀ ਆਖਰਾਂ ਦੀ ਮਿਰਚੀ, ਇਹਨਾਂ ਦੀਆਂ ਤੇ ਮਿਰਚਾਂ ਹੀ ਬੜੀਆਂ ਵਧੀਆ, ਪਤਾ ਨਹੀਂ ਕਿੱਥੋਂ ਬੀਜ ਲਿਆਉਂਦੇ। ਇੱਕ ਤੇ ਜਵਾਬ ਵੀ ਦਿੱਤਾ, ਹੈਗੀ ਵੀ ਬੜੀ ਲੜਾਕੀ ਆ, ਜੇ ਕਿਤੇ ਉੱਤੋਂ ਆ ਗਈ ਤੇ ਇਹਨੇ ਫੱਕਾ ਨਹੀਂ ਮੇਰਾ ਛੱਡਣਾ ਗਾ। ਓਦਾਂ ਹੀ ਮੂੰਹ ਮੀਸਣੀ ਜਿਹੀ ਹੈਗੀ, ਮਿੱਠੀ ਮਾਰਦੀ ਰਹਿੰਦੀ।
ਹਾਏ ਹਾਏ, ਨੀ ਤੇਰਾ ਬਹਿ ਜੇ, ਨੀ ਤੇਰਾ ਬੇੜਾ ਕਰਮ, ਤੂੰ ਉਹੀ ਗੱਲ ਕਰਤੀ ਨਾ, ਜਦੋਂ ਮੈਂ ਤੈਨੂੰ ਬੰਦਿਆਂ ਤਰ੍ਹਾਂ ਕਹਿ ਕੇ ਆਈ ਆ ਵੀ ਮਿਰਚਾਂ ਹੈ ਨਹੀਂ ਤੇ ਤੂੰ ਤੈਨੂੰ ਦੱਸ ਵੀ ਇੰਨੀ ਸ਼ਰਮਿੰਦੀ, ਤੂੰ ਸ਼ਰਮਿੰਦੀ ਨਹੀਂ ਹੁੰਦੀ ਤੂੰ?
ਮੈਂ ਸ਼ਰਮਿੰਦੀ ਕਿਉਂ ਵਾਂ? ਮਿਰਚਾਂ ਹੀ ਆ। ਤੇਰੀ ਸੱਸ ਮੈਨੂੰ ਚੇਚਾ ਘਰ ਕਹਿ ਕੇ ਗਈ ਸੀ ਵੀ ਕਰਮਾ ਮਿਰਚਾਂ ਤੋੜ ਲਈ, ਸੁਕਾ ਲਈ, ਸਾਡੇ ਲਾਲ ਮਿਰਚ ਕੋਈ ਪਾਉਂਦਾ ਨਹੀਂਗਾ।
ਹਾਂ, ਸੱਸ ਦਾ ਕਾਹਨੂੰ ਕੋਈ ਟੱਬਰ ਹੋਣਾ, ਨਾ ਉਹਨੂੰ ਕੋਈ ਫਿਕਰ ਨਾ ਫਾਕਾ, ਨਾ ਉਹਨੇ ਘਰੇ ਕੋ ਕਰਨਾ ਵਾ, ਲੋਕਾਂ ਨੂੰ ਤੜਾ ਦੇ।
ਹੈ ਨੀ ਤੁਹਾਡੇ ਘਰ ਦੀ ਸਿਆਣੀ ਏ, ਤੁਸੀਂ ਉਹਨੂੰ ਘਰ ਚ ਐਵੇਂ ਸਮਝਿਆ ਵਾ?
ਹਾਂ, ਤੈਨੂੰ ਤੇ ਸਿਆਣੀ ਲੱਗਣੀ ਲੱਗਣੀ, ਤੈਨੂੰ ਮਿਰਚਾਂ ਨੂੰ ਜੁੜਾਤਾ, ਹੁਣ ਤਾਂ ਤੈਨੂੰ ਉਹ ਸਿਆਣੀ ਆਪੇ ਹੀ ਲੱਗਣੀ ਆ, ਸਾਨੂੰ ਨੀ ਨਾ ਲੱਗਦੀ ਸਿਆਣੀ।
ਤੇਰੀ ਤੇ ਉਹੀ ਨੀਤ ਮਾੜੀ ਏ। ਤੇਰੀ ਸੱਸ ਤੇ ਕਿਤੇ ਆਖਰਾਂ ਦੀ ਚੰਗੀ ਜਨਾਨੀ ਆ, ਕਿਤੇ ਵਿਚਾਰੀ ਮੈਨੂੰ ਕਹੇ ਆਈ, ਆਂਦੀ ਇਹ ਤੇ ਪਾਉਂਦੀਆਂ ਨੀ ਤੇ ਐਵੇਂ ਬੂਟਿਆਂ ਨਾਲ ਹੀ ਗਲ ਜਾਣੀਆਂ, ਤੇ ਕਰਮਾ ਤੂੰ ਤੋੜ ਕੇ ਤੇ ਸੁਕਾ ਲਈ।
ਆ ਜਿਹੜਾ ਮੇਰਾ ਮਾਸਟਰ ਇੰਨਾ ਖਪਾ ਕਰਦਾ ਰਹਿੰਦਾ ਇੱਥੇ ਆ ਕੇ, ਉਹ ਕਿਹਦੇ ਵਾਸਤੇ ਕਰਦਾ ਕਰਮ? ਤੂੰ ਵੀ ਹੱਦ ਕਰਦੀ, ਚੱਲ ਆ ਮੇਰੇ ਨਾਲ।
ਇੱਥੇ ਮੈਂ 20 ਵਾਰੀ ਲੈ ਕੇ ਗਈ ਮਿਰਚਾਂ, ਕਦੇ ਨਹੀਂ ਵੀਰ ਨੇ ਕਿਹਾ ਵੀ ਤੂੰ ਕਰਮਾ ਮਿਰਚਾਂ ਕਿਉਂ ਖੜਦੀ।
ਉਹ ਹੁਣ ਕੀ ਕਹੇ ਤੈਨੂੰ ਸਿਆਣੀ ਬਿਆਣੀ ਨੂੰ?
ਤੇਰੀ ਤੇ ਨੀਤ ਹੀ ਮਾੜੀ ਆ।
ਨਹੀਂ, ਮੈਨੂੰ ਇਹ ਦੱਸ ਵੀ ਤੈਨੂੰ ਸਿਆਣੀ ਬਿਆਣੀ ਨੂੰ ਹੁਣ ਕੀ ਬਾਹਰ ਕੱਢੇ ਬਾਹੋਂ ਫੜ ਕੇ ਵੀ ਜਾ ਇੱਥੇ ਕੀ ਕਰਦੀ ਹੈ?
ਹਾਂ, ਫੇਰ ਵੀ ਬੰਦੇ ਤੇ
ਫੇਰ ਤੂੰ ਆਖਣਾ ਚੌਵੇਂ ਚੱਕੇ ਤੇਰੇ ਸਰਪੰਚ ਨੇ ਵੀ ਚੌਕੇ ਪੈ ਜਾਣਾ ਵਾ ਵੀ ਕੌਣ ਹੋਵੇ ਕੱਢਣ ਵਾਲਾ। ਗੱਲ ਵੱਧ ਗਈ ਨਾ, ਆ ਗਈ ਨਾ ਬੰਦਿਆਂ ਸਿਰ।
ਨਹੀਂ ਭੈਣਾ, ਰੁਕਦੇ ਹੀ ਬੰਦੇ ਤੇ ਰੁੱਖ ਤੋਂ ਹੀ ਪਤਾ ਲੱਗ ਜਾਂਦਾ। ਤੂੰ ਤੇ ਐਵੇਂ ਲੜਾਈ ਨੂੰ ਧਿੱਸ ਦਿੱਤੀ ਰੱਖਦੀ ਆ।
ਹਾਂ, ਨਾ ਨਾ, ਮੈਂ ਤਾਂ ਤੈਨੂੰ ਮਾੜੀ ਆਪੇ ਲੱਗਣਾ, ਤੈਨੂੰ ਖਵਾਈ ਜਾਵਾਂ ਤਾਂ ਤੈਨੂੰ ਮੈਂ ਵੀ ਚੰਗੀ ਲੱਗਾ, ਮੈਂ ਚੰਗੀ ਬਣ ਤੋਂ ਬਿਨਾਂ ਹੀ ਚੰਗੀ ਆ।
ਹੈ ਨੀ ਮੂੰਹ ਸੰਭਾਲ ਕੇ ਗੱਲ ਕਰ, ਤੂੰ ਕੀ ਮੈਨੂੰ ਖਵਾਉਣੀ ਆ? ਕੀ ਮੈਂ ਤੇਰੇ ਘਰੋਂ ਖਾਣੀ ਆ?
ਤੇ ਫਿਰ ਆ ਖਾਣ ਨੂੰ ਹੀ ਆ ਚੰਗੀ ਮੇਰੀ ਸੱਸ ਲੱਗਣ ਦੀ ਵੀ ਉਹ ਕਹਿ ਦਿੰਦੀ ਜਾਂ ਲੈ ਉਹ ਕਰਿਓ।
ਹਾਂ ਖਾਣੀ ਤੂੰ ਵੱਡੀ
ਉਹਨੇ ਇੱਕ ਨਾ ਮੈਨੂੰ ਨੀ ਪੁੱਛਿਆ ਸਵਾਣੀ ਨੇ, ਜਾ ਕੇ ਆਈ ਉਹਨੂੰ ਲੈ ਆ, ਇਹਦੇ ਨਾਲ ਤਾਂ ਮੈਂ ਕਰਦੀ ਹੱਥ ਚਾਰ।
ਨਹੀਂ, ਤੂੰ ਵੱਡੀ ਦਾਨਣ ਵੀ ਜਿਹੜਾ ਤੂੰ ਲੋਕਾਂ ਨੂੰ ਵੰਡਦੀ ਫਿਰਦੀ। ਮੂੰਹ ਸੰਭਾਲ ਕੇ ਗੱਲ ਕਰੀ ਮੇਰੇ ਨਾਲ। ਮੈਨੂੰ ਤੇਰੀ ਸੱਸ ਨੇ ਕਿਹਾ ਨਾ ਮੈਂ ਮਿਰਚਾਂ ਚਾਹੀ, ਮੈਂ ਅੱਗ ਲਾਉਣੀ ਮਿਰਚਾਂ ਨੂੰ।
ਜਦੋਂ ਮੈਂ ਤੈਨੂੰ ਬੰਦਿਆਂ ਤਰ੍ਹਾਂ ਨਾ ਕਰਕੇ ਆਈ ਵੀ ਹੈ ਨਹੀਂ ਆ, ਕਿਉਂ ਮੈਂ ਮਾਲਕਣ, ਮੈਂ ਸਾਰਾ ਘਰ ਸੰਭਾਲਣ ਡਈ ਆ ਹੈਂ।
ਜੇ ਤਾਂ ਤੇਰੀ ਸੱਸ ਮੋਢੀ, ਤੂੰ ਕੀ ਲੈਣਾ? ਉਹ ਕਹਿ ਕੇ ਗਈ। ਮੈਂ ਸੱਸ ਜਿੰਨਾ ਦੇ ਘਰ ਉਹਦਾ ਵਾ, ਐਵੇਂ ਨਾ ਵੱਡੀ ਮੋਢੀ ਬਣ ਬਣ ਬਹਿ।
ਮੈਂ ਤੈਨੂੰ ਦੱਸਾਂ, ਉਹਨੇ ਜ਼ਿੰਮੇਵਾਰੀ ਛੱਡਤੀ ਆ। ਜਦੋਂ ਮੈਂ ਸਾਰਾ ਘਰ ਸਾਂਭਦੀ ਕਰਦੀ ਆ, ਮੈਨੂੰ ਪਤਾ ਇਸ ਗੱਲ ਦਾ। ਨਾਲੇ ਇਹਦਾ ਬਿਨਾਂ ਪੁੱਛੇ ਬਿਨਾਂ ਵੀ ਕਿੱਡੀ ਸ਼ਰਮਿੰਦੀ, ਜਦੋਂ ਤੇ ਮੈਂ ਆਂਦੇ ਆਂਦੇ ਤੂੰ ਸਾਰੀਆਂ ਮਿਰਚਾਂ ਤੋੜੀ ਜਾਂਦੀਆਂ, ਅਸੀਂ ਕੀ ਦੱਸ ਪਾਉਣਾ ਵਾ।
ਹਾਂ, ਤੂੰ ਨਾ ਮੇਰੇ ਹੱਥ 'ਚ ਲਫਾਫਾ ਨਾ ਖੋ, ਤੈਨੂੰ ਮੈਂ ਦੱਸਾਂ ਬੇ ਸਾਰੀ ਉਮਰ ਲਈ ਬੋਲ ਚਾਲ ਜਾਊਗਾ, ਤੈਨੂੰ ਮੈਂ ਦੱਸਾਂ।
ਚੱਲ ਫਿਰ ਨਿਕਲ ਫਿਰ ਮੈਂ ਚੱਲ ਚੱਲ ਤੂੰ ਮੇਰੇ ਮੂੰਹ ਤੇ, ਮੈਂ ਉਹਦੇ ਨਾਲ ਵੀ ਚਾਰ ਹੱਥ ਕਰਾਂ ਜਿਹੜੀ ਤੈਨੂੰ ਕਹਿ ਆਈ।
ਸਿਆਣਿਆਂ ਦੇ ਲੋੜ ਤੇ ਗਲੀ ਦੇ ਕੱਖ ਦੀ ਵੀ ਪੈ ਜਾਂਦੀ ਆ।
ਭਲਾ ਉਹਨੇ ਕਿਹਾ ਵੀ ਆ ਕਿ ਤੂੰ ਕੋਲੋਂ ਹੀ ਘੜੀ ਜਾਨੀ ਆ।
ਸਿਆਣੇ ਕਹਿੰਦੇ ਲੋੜ ਤੇ ਗਲੀ ਦੇ ਕੱਖ ਦੀ ਵੀ ਪੈ ਜਾਂਦੀ ਆ। ਤੇ ਮਿਰਚਾਂ
ਮੰਨਦੀ ਆ ਕਰਮੋਂ ਪੈ ਜਾਂਦੀ ਵਾ, ਪਰ ਤੂੰ ਏਦਾਂ ਹੱਦ ਜਦੋਂ ਤੈਨੂੰ ਮੈਂ ਬੰਦਿਆਂ ਤਰ੍ਹਾਂ ਨਾ ਕਰੇ, ਜੇ ਹੁੰਦੇ ਮੈਂ ਤੇਰੇ ਘਰ ਵੱਧ ਹੁੰਦੀਆਂ ਮੈਂ ਆਪੇ ਫੜਾ ਆਉਂਦੀ, ਮਹਾ ਗੁਜ਼ਾਰਾ ਹੀ ਹੁੰਦਾ।
ਆਪੇ ਤਾਂ ਤੂੰ ਕਦੀ ਚੀਜ਼ ਦਿੱਤੀ ਨੀ। ਹਾਂ, ਤੇਰੇ ਸਾਡੇ ਹਲਵੇ ਕੱਦੂ ਤੂੰ ਕਿਤੇ ਖਾ ਖਾ ਕਿਤੇ ਆਫਰੀ ਰਹੀ ਆ, ਉਦੋਂ ਨਾ ਤੈਨੂੰ ਚੇਤਾ ਆਇਆ ਵੀ ਲੋਕਾਂ ਦੀ ਸਬਜ਼ੀ 'ਚ ਨਹੀਂ ਵੜਨਾ।
ਨਾ ਨਾ, ਤੂੰ ਤੇ ਨਾ ਕਰਮੋ, ਕਰਮੋ ਤੂੰ ਤੇ ਨਾਂ ਹੀ ਨਹੀਂ ਲੈਣਾ ਕਦੀ। ਇੰਨੀਆਂ ਚੀਜ਼ਾਂ ਤੂੰ ਕਦੀ ਗੁਣ ਨਹੀਂ ਪਾਇਆ ਵੀ ਤੂੰ ਹਾਂ ਫਲਾਨੀ ਚੀਜ਼ ਦਿੱਤੀ। ਤੋਰੀਆਂ ਤੇਰੇ ਘਰ ਮੈਂ ਦੇ ਛੱਡੀਆਂ, ਕੱਦੂ ਤੇਰੇ ਘਰ ਮੈਂ ਫੜਾ ਛੱਡੇ ਹੈ।
ਮੈਂ ਗੋਣ ਵਾਲੇ ਦਿਨ ਹੀ ਨਹੀਂ ਜੰਮੀ। ਕਿੱਦਣ?
ਡੇਲੀ ਜਦੋਂ ਜ਼ਿਆਦੇ ਲੱਗਦੇ ਉਦੋਂ ਹੀ ਦੇਣੇ, ਹੁਣ ਜਦੋਂ ਲੱਗਣਗੇ ਸੁੱਖ ਨਾਲ ਦੋ ਚਾਰ ਖਾਣ ਜੋਗੇ, ਉਹਨਾਂ ਵਿੱਚੋਂ ਤੈਨੂੰ ਕੀ ਦੇ ਦਾਂ? ਚੱਲ ਮੇਰੇ ਨਾਲ, ਭਲਾ ਮੈਂ ਵੀ ਵੇਖਾਂ ਵੀ ਤੂੰ ਉਹਨੂੰ ਆਖਿਆ ਵੀ ਆ ਕਿ ਤੂੰ ਉਹਦਾ ਨਾਂ ਐਵੇਂ ਮੜ੍ਹੀ ਜਾਨੀ ਆ। ਮੈਂ ਤਾਂ ਨਹੀਂ ਮੰਨਦੀ ਵੀ ਏਦਾਂ ਮੇਰੀ ਸੱਸ ਇੰਨੀ ਕਮਲੀ ਤੇ ਨਹੀਂ। ਲੋਕਾਂ ਨੂੰ ਆਖੂ ਘਰ ਦਾ ਤੇ ਮਸਾਂ ਗੁਜ਼ਾਰਾ ਹੋਣ ਡਿਆ।
ਆ ਜਾ, ਸੱਸ ਕਿਹੜਾ ਤੇਰੀ ਕਿਤੇ ਚੱਲ ਗਈ।
ਹਾਂ, ਚੱਲ ਉਹਨੂੰ ਪੁੱਛ ਲੈਨੇ ਆ ਕਿ ਭਲਾ ਤੂੰ ਆਖ ਕੇ ਆਈ ਆਂ। ਉਹਨੇ ਵੀ
ਤੇ ਜੇ ਤੇਰੀ ਸੱਸ ਨੇ ਕਿਹਾ ਹੋਇਆ ਤੇ ਤੈਨੂੰ ਇਹ ਬੜੀ ਗੱਲ ਭਾਰੀ ਪੈਣੀ, ਤੈਨੂੰ ਮੈਂ ਦੱਸਦਾ ਈ।
ਤੂੰ ਕੀ ਮੇਰੇ ਸਿਰ ਤੇ ਮਾਰ ਦੇਂਗੀ ਨਾ, ਭਾਰੀ ਪੈਣੀ। ਮੈਂ ਆਪਣੀ ਸਬਜ਼ੀ ਢਾਉਣ ਡਈ ਤੈਨੂੰ।
ਆਹ ਸੱਸ ਤੇਰੀ ਬੈਠੀ ਆ।
ਚੱਲ ਚੱਲ, ਮੈਂ ਵੀ ਆਪਣੀ ਸੱਸ ਕੋਲ ਚੱਲੀ ਆ। ਵੈਸੇ ਕਰਮੋ ਤੂੰ ਨਾ ਬਹੁਤ ਜ਼ਿਆਦਾ ਆਪਣੀ
ਚੁੱਪ ਕੀਤੀ ਰਹਿ। ਤਾਈ, ਮੇਰੀ ਸੁਣ ਗੱਲ, ਤੁਸੀਂ ਮੈਨੂੰ ਕਹਿ ਕੇ ਨਹੀਂ ਆਏ ਗੇ ਵੀ ਕਰਮਾ ਮਿਰਚਾਂ ਤੋੜ ਕੇ ਤੇ ਸੁਕਾ ਲਈਂ। ਆ ਤੇਰੀ ਨੂੰਹ ਨੇ ਵੇਖ ਲੈ ਲਫਾਫਾ ਖੋਲ੍ਹਿਆ ਤੇ ਬੱਤੀ ਬੱਤੀ ਗੱਲਾਂ ਕਰਨ ਡਈ ਮੈਨੂੰ।
ਨਹੀਂ, ਉਹ ਤੇ ਗਾਲੀ ਜਾਣੀਆਂ ਤੇ ਤੋੜ ਲੈਣ ਜਾਂਦੀਆਂ, ਤੂੰ ਕਿਉਂ ਲੜ
ਤੂੰ ਸੱਚੀ ਕਹਿ ਕੇ ਆਈ ਸੀ ਮਾਤਾ ਇਹਨਾਂ ਨੂੰ?
ਤੇ ਵੇਖ ਲਾ, ਬਸ ਐਵੇਂ ਨਹੀਂ ਮੈਂ ਕਿਸੇ ਦੀ ਸਬਜ਼ੀ ਚ ਵੜਦੀ ਫਿਰਦੀ।
ਲਵਾਉਣ ਵਾਲਾ ਮੇਰਾ ਮਾਸਟਰ ਸਾਰੀ ਦਿਹਾੜੀ ਖਪੇ, ਗੋਡੀ ਗਡਾਈ, ਤੁਸੀਂ ਵਿਹਲੇ ਬੈਠੇ, ਤੁਹਾਨੂੰ ਕੋਈ ਫਿਕਰ ਨਹੀਂ, ਆਪਣੇ ਘਰੇ ਜੀ ਹੈ ਨਹੀਂ ਗੇ, ਆਪਾਂ ਸਬਜ਼ੀ 'ਚ ਨਹੀਂ ਪਾਉਣੀਆਂ ਤੁਸੀਂ, ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਤੁਸੀਂ ਐਂ ਕਰੋ ਵੀ ਤੋਰੀਆਂ ਵੀ ਉਹਦੇ ਘਰੇ ਦਿਓ, ਸਾਰਾ ਕੁਝ ਜੋ ਸਮਾਨ ਚੁੱਕ ਕੇ ਤੇ ਇਹਨਾਂ ਨੂੰ ਕਹੋ ਵੀ ਲੈ ਜਾਓ। ਆਪਾਂ
ਲੈ ਤਾਈ, ਦੱਸ ਚਾਰ ਮਿਰਚਾਂ ਹੀ ਆ, ਇਹਨੇ ਤੇ ਕਦੀ ਸਵਾਣੀ ਨੇ ਤੋੜੀਆਂ ਨਹੀਂ ਬਾਹਰ ਆਣ ਕੇ, ਤੇ ਉਹ ਬੂਟਿਆਂ ਨਾਲ ਗਲ ਹੀ ਜਾਣੀਆਂ।
ਤੂੰ ਚੁੱਪ ਕਰ, ਤੂੰ ਮੱਤਾਂ ਨਾ ਦੇ ਸਾਡੇ ਘਰ, ਠੀਕ ਹੈ ਨਾ?
ਮੱਤਾਂ ਨਾ ਦੇ, ਤੇ ਮੈਂ ਝੂਠੀ ਤੇ ਨਹੀਂ ਨਾ ਨਿਕਲੀ? ਹੁਣ ਮੈਂ ਫੜਾਂ ਡਾਂਗ ਤੇ ਤੈਨੂੰ ਸਜਾਵਾਂ, ਮੇਰੀ ਕਿਤੇ ਬੇਇੱਜ਼ਤੀ ਕੀਤੀ ਤੂੰ ਸਬਜ਼ੀ ਦੇ ਵਿੱਚ। ਹੁਣ ਕਿਹਾ ਕਿ ਨਹੀਂ ਕਿਹਾ ਤੇਰੀ ਸੱਸ ਨੇ ਤੇ?
ਐਵੇਂ ਦੀਆਂ ਗੱਲਾਂ ਕਰਾਉਣੀਆਂ ਸੀ, ਤੁਸੀਂ ਮੈਨੂੰ ਪੁੱਛ ਤਾਂ ਲੈਂਦੇ ਵੀ ਕਿਸੇ ਨੂੰ ਕਹਿਣਾ ਵਾ ਚੀਜ਼।
ਉਹ ਕਿਉਂ ਪੁੱਛੇ? ਉਹ ਕਿਉਂ ਪੁੱਛੇ? ਉਹ ਘਰ ਦੀ ਮਾਲਕ ਏ।
ਚੱਲ ਜੇ ਆਖ ਹੀ ਬੈਠੀ ਤੇ ਚੱਲ ਕੋਈ ਨਹੀਂ ਜੇ ਫੇਰ।
ਨਹੀਂ ਨਹੀਂ ਮਾਤਾ, ਤੈਨੂੰ ਨੂੰਹ ਨਾਲੋਂ ਤੈਨੂੰ ਉਹ ਜ਼ਿਆਦਾ ਚੰਗੀ ਲੱਗਦੀ ਆ, ਹੁਣ ਤੈਨੂੰ ਮੈਂ ਮਾੜੀ ਲੱਗਦੀ ਆ? ਰੋਟੀਆਂ ਤੈਨੂੰ ਮੈਂ ਪਕਾ ਕੇ ਦੇਵਾਂ, ਸਬਜ਼ੀ ਪਾਣੀ ਤੈਨੂੰ ਮੈਂ ਦੇਵਾਂ, ਹੈਂ, ਤੇ ਗੱਲ ਤੂੰ ਉਹਦੇ ਵੱਲ ਦੀ ਕਰਨ ਡਈ ਆ।
ਰੋਟੀਆਂ ਤੇ ਕਹਿੰਦੀ ਅਹਿਸਾਨ ਕਰਦੀ ਆ, ਰੋਟੀਆਂ ਦੇਣੀਆਂ ਨਹੀਂ ਤੇ ਰੋਟੀਆਂ ਪਕਾਉਣ ਨੂੰ ਲਿਆਉਂਦੇ ਆਪਾਂ ਨੂੰ।
ਤੇ ਰੋਟੀਆਂ ਪਕਾਉਣ ਨੂੰ ਨਹੀਂ ਤੇ ਤੂੰ ਬਾਣੀ ਨਾ ਮੇਰੇ ਘਰ ਦੇ ਵਿੱਚ ਦਖਲਅੰਦਾਜ਼ੀ ਨਾ ਦੇ। ਚੱਲ ਮੈਂ ਫੜ ਚੁੱਕ ਲਫਾਫਾ ਤੇ ਚੱਲ ਜਿੰਨੀਆਂ ਤੋੜੀਆਂ ਚੱਲ ਨਿਕਲਦੀ ਬਣ।
ਇਹ ਕਿਉਂ ਲਵਾਂ, ਇਹ ਕਿਉਂ ਲਵਾਂ, ਮੇਰੇ ਪੈਰਾਂ 'ਚ ਸੁੱਟਦੀ, ਮੈਂ
ਨਿਕਲਦੀ ਬਣ, ਆਹ ਡੰਡ ਲਾਹ ਕੇ ਦੇ ਗਈ।
ਇਹ ਮੇਰੇ ਕੋਲ ਖੋਹੀਆਂ ਤਾਈ, ਇਹਨੇ ਮੇਰੇ ਕੋਲ ਖੋਹੀਆਂ ਵਾ।
ਜਦੋਂ ਤੈਨੂੰ ਮੈਂ ਇੱਕ ਤਰ੍ਹਾਂ ਕਰਮਾ ਬੰਦਿਆਂ ਤਰ੍ਹਾਂ ਕਹਿ ਤਾ ਸੀ ਕਿ ਮਿਰਚ ਸਾਡੇ ਬੂਟੇ ਨੂੰ ਕੋਈ ਨਹੀਂ ਲੱਗੀ, ਤੇਰਾ ਪਹਿਲੀ ਗੱਲ ਫਰਜ਼ ਨਹੀਂ ਬਣਦਾ ਵੀ ਸਾਡੀ ਪੈਲੀ ਵਿੱਚ ਪੈਰ ਪਾ ਜੇ ਤੂੰ।
ਵੇਖ ਲਾ ਤਾਈ, ਆਂਹਦੀ ਮਿਰਚ ਕੋਈ ਨਹੀਂ ਲੱਗੀ, ਐਡੀ ਝੂਠੀ, ਕਿਤੇ ਮਿਰਚਾਂ ਨਾਲ ਤੁਹਾਡੇ ਬੂਟੇ ਲੱਦੇ ਪਏ। ਲੱਦੇ ਕਿ ਨਹੀਂ ਲੱਦੇ, ਦੱਸ ਦੇ।
ਉਹ ਤੇਰੇ ਵਾਸਤੇ ਲੱਦੇ ਨੇ, ਮੇਰਾ ਕੋਈ ਪਰਿਵਾਰ ਨਹੀਂ, ਮੇਰਾ ਕੋਈ ਭੈਣ ਭਰਾ ਨਹੀਂ?
ਤੇ ਫਿਰ ਤੋੜਿਆ ਮਰਿਆ ਕਰ, ਤੋੜਦੀ ਕਿਉਂ ਨਹੀਂ? ਤੋੜਿਆ ਕਰ।
ਮੈਂ ਤੋੜਿਆ ਕਰਾਂਗੀ, ਤੋੜਦੀ ਵੀ ਆ, ਜਿੰਨੀਆਂ ਪਾਉਣੀਆਂ ਓਨੀ ਲੋੜ ਵਾ। ਕਿਸੇ ਨੂੰ ਚੀਜ਼ ਦਿੱਤੀ ਜਾਂਦੀ ਆ ਦੱਸ ਕੇ ਸ਼ਰੀਕ ਨੂੰ?
ਮੇਰੀ ਸੁਣ ਲੈ ਗੱਲ, ਅੱਜ ਮਿਰਚਾਂ ਖੋਹੀਆਂ ਈ ਨਾ, ਮੇਰੇ ਵੀ ਦਿਲ ਤੇ ਗੱਲਾਂ ਲਿਖੀਆਂ ਗਈਆਂ। ਅੱਜ ਤੋਂ ਬਾਅਦ ਜੇ ਤੂੰ ਮੇਰੇ ਘਰ ਪੈਰ ਪਾਤਾ ਜਾਂ ਕੋਈ ਚੀਜ਼ ਮੰਗਣ ਆਈ ਤੇ ਆਪਣਾ ਹਿਸਾਬ ਲਾ ਲਈਂ।
ਤੇ ਜਿਹੜੇ ਇੰਨੇ ਇੰਨੇ ਕੱਦੂ ਤੋਰੀਆਂ ਖਾਧੇ ਮੇਰੇ ਘਰ ਦੇ, ਉਹ ਕਿੱਥੇ ਜਾਣੇ?
ਤੂੰ ਵੀ ਬਰਾਬਰ ਤੇ ਖਾਧੇ, ਤੂੰ ਵੀ ਹਲਵੇ ਥੋੜੇ ਨਹੀਂ ਖਾਧੇ।
ਤੇਰੇ ਤੇ ਲੱਗਦਾ ਕੱਖ ਨਹੀਂ।
ਹਲਵੇ ਉਹਦੇ ਤੇ,
ਤੇਰਾ ਕਿਤੇ ਘਰੇ ਮੈਂ ਬੈਠਾ ਨਹੀਂ ਵੇਖਿਆ, ਕਦੀ ਲਾਉਂਦਾ ਨਹੀਂ ਵੇਖਿਆ, ਨਾ ਉਹਦੇ ਕੋਲ ਬੈਠਾ ਜਾਵੇ, ਸਾਰੀ ਦਿਹਾੜੀ ਮੋਟਰਸਾਈਕਲ ਤੋਂ ਉਹਦੀ ਢੂਈ ਨਹੀਂ ਲਹਿੰਦੀ।
ਨਾ, ਨਹੀਂ ਸਹੀ ਮੇਰੇ ਘਰ।
ਧੀਏ, ਗੁੱਸਾ ਨਾ ਕਰ, ਬੀਬੀ ਭੈਣੇ, ਗੁੱਸਾ ਨਾ ਕਰੀਂ, ਚੱਲ ਠੀਕ ਆ, ਚੀਜ਼ ਤੇ ਉਧਰ ਉਧਰ ਹੀ ਲੈਣੀ ਦੇਣੀ ਪੈਂਦੀ ਆ, ਹਨਾ?
ਹੋਰ।
ਤੂੰ ਵੀ ਆਂਢ ਗੁਆਂਢ ਮੈਨੂੰ ਘਲਾ ਦਿੰਦੀ ਆ ਤੇ ਲੋੜ ਤੇ ਰੀਰ ਪਈ ਰਹਿੰਦੀ ਆਂਢ ਗੁਆਂਢ ਦੀ, ਜਦੋਂ ਚੀਜ਼ ਮੁੱਕਦੀ ਉਹ ਤੇ ਮੈਨੂੰ ਅੱਗੇ ਲਾ ਦਿੰਦੀ ਵੀ ਜਾ ਤੂੰ ਲਿਆ ਜਾ ਕੇ।
ਸੁਣ ਲਾ।
ਨਹੀਂ ਮਾਤਾ, ਤੂੰ ਤੇ ਮੈਨੂੰ ਇਹਨਾਂ ਘਰੋਂ ਮੁਰੱਬੇ ਲਿਆ ਲਿਆ ਦੇਣ ਡਈ ਆ, ਜਿਹੜਾ ਤੈਨੂੰ ਮੈਂ ਇਹਨਾਂ ਘਰੇ ਤੋਰਿਆ, ਕੀ ਤੂੰ ਮੈਨੂੰ ਇਹਨਾਂ ਘਰੋਂ ਲਿਆ ਕੇ ਦਿੱਤਾ?
ਜਦੋਂ ਸੌਦਾ ਮੁੱਕਾ ਹੁੰਦਾ ਤਾਈ ਇਹਨੂੰ ਲਿਆ ਕੇ ਦਿੰਨੀ ਆ, ਜਦੋਂ ਆਹਨੀ ਨੀ ਗਵਾਂਢੋਂ ਫੜ ਲਿਆਵੇ, ਮੁੜ ਕੇ ਦੇ ਦਾਂਗੇ ਉਧਾਰੀ ਸੁਧਾਰੀ, ਉਦੋਂ ਕੌਣ ਦਿੰਦਾ?
ਖਾਲੀ ਕੌਲਾ ਫੜ ਕੇ ਲੈ ਤੁਰ ਆਉਂਦੀ, ਮੁੱਕੀ ਆ। ਗਾੜੀਆਂ ਤਾਂ ਹੈ ਹੀ ਕਹਿੰਦੇ ਨੇ ਨਾ ਮੁੱਕੀ ਆ। ਇਹ ਤੇਰੀਆਂ ਚਲਾਕੀਆਂ ਦਾ ਨਹੀਂ ਨਾ ਪਤਾ, ਜਿੱਡੀ ਚਲਾਕ ਇਹ ਜਨਾਨੀ ਆ ਨਾ, ਤਾਂ ਤੂੰ ਇਹ ਤੋਂ ਦੂਰ ਹੀ ਰਿਹਾ ਕਰ ਮਾਤਾ, ਠੀਕ ਆ ਨਾ? ਆ ਮਿਰਚਾਂ ਨੇ ਬੂਟੇ ਨਾਲ ਤੋੜ ਕੇ ਵੀ ਡੰਡ ਲਾਤੀ, ਲਾ ਲਾ ਇਹਨੂੰ ਗਲ ਦੇ ਨਾਲ।
ਤੇਰੇ ਨਾਲੋਂ ਵੱਧ ਚਲਾਕ ਨਹੀਂ, ਤੇਰੇ ਹੱਥੋਂ ਤੇ ਉਹ ਰੋਣ ਡਈ ਵਿਚਾਰੀ, ਵੱਡੀ ਤੂੰ ਨੂੰਹ ਵੇਖ।
ਹਾਂ, ਬਹੁਤ ਰੋਣ ਡਈ ਆ। ਤਾਜੇ ਤੂੰ ਤੇ ਚੁੱਪ ਕਰਾ ਲਾ, ਵਰਚਾ ਲਾ ਨਾਲ ਰਹਿ ਕੇ।
ਕਿਤੇ ਤੈਨੂੰ ਕਿਤੇ ਬੋਲਣਾ ਨਹੀਂ ਦਿੰਦੀ ਗਰੀਬਣੀ ਨੂੰ, ਕਿੱਦਾਂ ਬੈਠੀ।
ਆਪਣੇ ਘਰ ਲੈ ਜਾ ਤੂੰ ਇਹਨੂੰ, ਚਾਰ ਦਿਨ ਰੱਖ ਨਾਲ ਤੈਨੂੰ ਪਤਾ ਲੱਗ ਜੂਗਾ। ਸੁਣ ਲਿਆ ਨਾ, ਉਹ ਆਪ ਹੀ ਨਾ ਮਾਰਾ ਮੇਰੇ ਸਿਰ 'ਚ ਖੇਹ। ਤੂੰ ਪਹਿਲਾਂ ਪੁੱਛ ਤੇ ਲਿਆ ਕਰ ਬੰਦਿਆਂ ਤਰ੍ਹਾਂ ਵੀ ਹਾਂ ਵੀ ਕੋਈ ਚੀਜ਼ ਦੇਣੀ ਆ ਉਹਨੂੰ, ਕਿਸੇ ਨੂੰ ਦੇਣੀ ਆ, ਤੂੰ ਕਿਹੜੀ ਚੀਜ਼ ਵਰਤਣੀ ਆ, ਕਿਹੜੀ ਚੀਜ਼ ਆਪਣੇ ਵਾਧੂ ਆ। ਉਹ ਹੁਣ ਪਹਿਲਾਂ ਉੱਥੋਂ ਡਿਊਟੀ ਕਰਕੇ ਆਵੇ, ਫਿਰ ਇੱਥੇ ਆ ਕੇ ਮਿਰਚਾਂ ਸਾਰਾ ਕੁਝ ਗੋਡੇ ਕਰੇ। ਹੈਂ, ਉਹ ਨਾ ਆਖੂਗਾ ਵੀ ਤੁਸੀਂ ਲੋਕਾਂ ਨੂੰ ਖਵਾਤੀਆਂ ਚੀਜ਼ਾਂ। ਮੈਂ ਤਾਂ ਫੜ ਕੇ ਤੇ ਬੂਟੇ ਵੱਢ ਕੇ ਰੱਖ ਦੇਣੇ, ਨਾ ਖਾਣੇ ਤੇ ਨਾ ਖਾਣ ਦੇਣੇ। ਇਹਨੂੰ ਤੇ ਮੈਂ ਨਾਲੇ ਕਰਮੋ ਨੂੰ ਤੇ ਮੈਂ ਕਦੀ ਵੀ ਨਾ ਚੀਜ਼ ਦੇਵਾਂ। ਤੇ ਗਾਂਹ ਮੇਰੇ ਤੋਂ ਪੁੱਛ ਕੇ ਤੁਰਿਓ।
ਗੱਲ ਝੂਠੀ, ਮੇਰਾ ਘਰ ਆ, ਜੋ ਮੈਂ ਮਰਜ਼ੀ ਕਰਾਂ, ਚੀਜ਼ ਦਵਾਂ, ਲਵਾਂ।
ਤੇ ਤੂੰ ਐ ਕਰ ਮਾਤਾ, ਸਾਰਾ ਘਰ ਨੂੰ ਲਾ ਧੱਕਾ, ਸਾਰਾ ਉਹਨਾਂ ਦੇ ਘਰੇ ਛੱਡਿਆ ਹੈਂ, ਤੇ ਮੈਂ ਕੀ ਕਰਨਾ ਵਾ? ਹੈਂ, ਮੈਂ ਨਹੀਂ ਪੁੱਛਣਾ ਤੇ ਫਿਰ ਸਾਰਾ ਕੁਝ ਦਿਓ, ਲਟਾਇਓ ਲੋਕਾਂ ਨੂੰ। ਇਹ ਤੇ ਮੈਂ ਹੀ ਸਾਂਭਿਆ ਸੀ ਆ ਕੇ, ਚੱਲ ਮਾੜਾ ਚੰਗਾ ਸਾਂਭਿਆ ਰਹੂ, ਨਹੀਂ ਤੁਹਾਡਾ ਇਰਾਦਾ ਤੇ ਲੈ ਜਾਓ, ਸਾਰਾ ਕੁਝ ਦਿਓ, ਸੌਂਪਿਓ। ਐ ਸੜਕ ਤੇ ਬਹਿ ਜਾਂਦੇ ਪੱਲੀ ਵਿਛਾ ਕੇ। ਕਰਾਂ ਕੰਮ, ਇੱਕ ਤੇ ਇਹਨੇ ਖੇਹ ਪਵਾਈ ਸਿਰ ਤੇ, ਉਹਨੇ ਤਾਂ ਕਰਨੀਆਂ ਕਰਨੀਆਂ, ਨਾਲ ਗਲਤੀ ਤੇ ਸਾਰੀ ਮੇਰੀ ਸੱਸ ਦੀ, ਜਿਹਨੇ ਮੇਰੇ ਸਿਰ 'ਚ ਖੇਹ ਪਵਾਈ ਇੰਨੀ ਇੰਨੀ, ਮੈਨੂੰ ਤੇ ਅੱਗ ਲੱਗੀ ਪਈ ਅੰਤਰੀ। ਮੈਨੂੰ ਤਾਂ ਲੱਗਦਾ ਡੱਬੀ ਸਵੇਰ ਦੀ ਮੁੱਕੀ ਆ। ਹੁਣ ਇਹਨਾਂ ਨੂੰ ਬੈਠੇ ਇੱਥੇ ਗਿਣੀ ਜਾਂਦੇ, ਹੁਣ ਜਿਹੜੀਆਂ ਟੁੱਟ ਗਈਆਂ ਬੂਟੇ ਨੂੰ ਜੁੜ ਨਹੀਂ ਜਾਣੀਆਂ। ਤੇ ਤੁਸੀਂ ਐ ਕਰੋ ਵੀ ਜਾਓ ਹੁਣ ਉਹ ਸਵਾਣੀ ਕੋਲੋਂ ਡੱਬੀ ਫੜ ਕੇ ਲਿਆਓ।
ਹਾਂ, ਤੇ ਤੂੰ ਉਹਦੀ ਕੀਤੀਆਂ ਗੱਲਾਂ ਬਾਤਾਂ, ਹੁਣ ਡੱਬੀ ਮੈਨੂੰ ਦਿੰਦੀ ਆ, ਉਹ ਵੀ ਕੁੱਤੇ ਖਾਣੀ ਕਰਦੇ ਆਂਦੇ ਨਹੀਂ ਸਾਡੇ ਘਰ ਡੱਬੀ।
ਜਾ ਕੇ ਲੈ ਕੇ ਆਓ ਤੇ ਹੁਣ ਲੈ ਕੇ ਮਿਰਚਾਂ ਨੂੰ ਤੇ ਬੜੀ ਛੇਤੀ ਸੁਨੇਹਾ ਦੇ ਆਂਦਾ ਆ। ਵਰਾਨ ਤੇ ਕਰ ਗਈ ਨਾ ਮਿਰਚਾਂ, ਹੁਣ ਇਹ ਬੂਟੇ ਨੂੰ ਤੇ ਜੁੜਨੀਆਂ ਨਹੀਂ, ਖਰਾਬ ਤੇ ਕਰ ਗਈ ਨਾ। ਜਾਂ ਹੁਣ ਮੈਨੂੰ ਡੱਬੀ ਲਿਆ ਕੇ ਦਿਓ ਜਿੱਧਰੋਂ ਲਿਆ ਕੇ ਦੇਣੀ ਆ।
ਡੱਬੀ ਲੈਣ ਤੇ ਜ਼ਬਾਨ ਤੇਰੀ ਬੜੀ ਆ ਗਿੱਠ, ਤੇ ਉਹ ਲਿਆ ਜਿੱਥੋਂ ਲਿਆਉਣੀ।
ਹਾਂ, ਮੇਰੀ ਜ਼ਬਾਨ ਤੁਹਾਨੂੰ ਦਿਖਦੀ ਗਿੱਠ, ਜਿਹੜੀਆਂ ਉਹ ਇੰਨੀਆਂ ਗੱਲਾਂ ਮੇਰੇ ਸਿਰ 'ਚ ਖੇਹ ਪਾ ਕੇ ਗਈ, ਉਹ ਨਹੀਂ ਤੁਹਾਨੂੰ ਦਿਖਿਆ, ਹੈਂ? ਉਹ ਨਹੀਂ ਤੁਹਾਨੂੰ ਦੁੱਖ ਆਇਆ, ਜਿਹੜੀਆਂ ਮੈਂ ਉਹਨੂੰ ਕਰਤੀਆਂ। ਨਹੀਂ, ਉਹ ਮੈਨੂੰ ਦੱਸਿਆ ਵੀ ਤੁਹਾਨੂੰ ਕੀ ਚੋਰੀ ਮੁਰੱਬਾ ਖਵਾਉਂਦੀ ਹੈ। ਜਿਹੜਾ ਤੁਹਾਨੂੰ ਉਹਦਾ ਬੜਾ ਹੇਜਾ ਚੜ੍ਹਿਆ, ਤੁਹਾਨੂੰ ਮੇਰਾ ਕੋਈ ਦੁੱਖ ਨਹੀਂ ਆਇਆ ਕਿ ਤੂੰ ਕੌਣ ਹੋਵੇ ਘਰੇ ਆ ਕੇ ਮੇਰੀ ਨੂੰਹ ਨੂੰ ਗੱਲਾਂ ਕਰਨ। ਗੱਲ ਤੇ ਤੁਸੀਂ ਕਰਨੀ ਮੇਰੇ ਵੱਲ ਦੀ, ਤੇ ਸਾਰੀਆਂ ਤੁਸੀਂ ਗੱਲਾਂ ਕਰਤੀਆਂ ਉਹਦੇ ਵੱਲ ਦੀਆਂ, ਹੈਂ? ਕੋਈ ਵੀ ਗੱਲ ਕੀਤੀ ਮੇਰੇ ਵੱਲ ਦੀ?
ਨਾਲੇ ਦਊਂ ਤੁਹਾਨੂੰ ਹੁਣ ਮੈਂ ਰਾਤ ਨੂੰ ਪਰੌਂਠੇ ਪਕਾ ਕੇ। ਲੈ ਤੇ ਆਊਂ ਮੈਂ ਡੱਬੀ, ਨਹੀਂ ਲਿਆਉਣੀ ਤੇ ਮੈਂ ਆਪੇ ਲੈ ਆਊਂ ਕਿਸੇ ਹੋਰ ਘਰੋਂ। ਤੇ ਮੇਰੇ ਹੱਥ ਦੇ ਪਰੌਂਠੇ ਪੱਕੇ ਖਾਇਓ, ਜਾਓ ਉਹਦੇ ਕੋਲ ਜਾਓ, ਉਹਨੂੰ ਕਹੋ ਪਕਾਵੇ ਮੇਰੇ ਨਾਲੇ, ਉਹਨੂੰ ਪਤਾ ਲੱਗੇ।
ਮਾਂ ਨੂੰ ਸੱਦ ਕੇ ਤੇ ਮੈਂ ਤੇ ਘਰ ਦੀ ਮਾਲਕ ਆ, ਮੁੰਡੇ ਸਿਰ ਕਹਿੰਦੇ ਸਾਨੂੰ ਸਭ ਕੁਝ ਦੇ, ਅਸੀਂ ਫਿਰ ਪਾਸੇ ਹੋ ਜਾਂਦੇ।
ਵੇਖ ਮਾਤਾ, ਗੱਲ ਸੁਣ, ਮੇਰੀ ਮਾਂ ਵੱਲੇ ਨਾ ਜਾਵੀਂ ਤੂੰ, ਠੀਕ ਵਾ ਨਾ? ਮਾਂ ਮੇਰੀ ਬੈਠੀ ਆਪਣੇ ਘਰੇ, ਤੇਰੇ ਘਰੋਂ ਨਹੀਂ ਖਾਣ ਆਉਂਦੀ, ਠੀਕ ਆ ਨਾ? ਤੇ ਗੱਲ ਰਹੀ ਉਹਦੀ, ਉਹ ਜਦੋਂ ਗੱਲਾਂ ਕਰਕੇ ਗਈ, ਮੈਨੂੰ ਨਹੀਂ ਦੁੱਖ ਆਉਂਦਾ? ਕਿੰਨੀਆਂ ਕਿੰਨੀਆਂ ਗੱਲਾਂ ਕਰਕੇ ਗਈ, ਤੁਹਾਨੂੰ ਭੋਰਾ ਨਹੀਂ ਦੁੱਖ ਆਇਆ? ਹੁੰਦੀ ਤੁਹਾਡੀ ਮੇਰੀ ਜਗ੍ਹਾ ਧੀ, ਤੁਹਾਡੀ ਧੀ ਨੂੰ ਗੱਲਾਂ ਕਰਕੇ ਗਈ, ਫੇਰ ਤੁਹਾਨੂੰ ਚੌਵੇਂ ਚੱਕੇ ਅੱਗ ਲੱਗਣੀ ਸੀ। ਜਾ ਲੈ ਕੇ ਆਓ ਜਿੱਥੋਂ ਲਿਆਉਣੀ ਆ, ਮੇਰੇ ਤੋਂ ਨਹੀਂ ਹੁੰਦਾ।
ਜਾ ਤੂੰ ਤੇ ਸਟਾਰਟ ਹੋ ਜਾਣੀ, ਮੁੜ ਕੇ ਚੁੱਪ ਹੀ ਨਹੀਂ ਕਰਦੀ। ਜਾ ਜਿੱਥੋਂ ਮਰਜ਼ੀ ਲਿਆ ਡੱਬੀ ਤੇ ਬਾਲ ਕੇ ਅੱਗ ਤੇ ਕਰ।
ਆ ਪਿਆ ਜੇ ਪਤੀਲਾ, ਨਾ ਮੈਂ ਕਰਾਂ ਅੱਜ ਤੇ ਨਾ ਮੈਂ ਕਰਾਂ ਕੱਲ, ਠੀਕ ਆ ਨਾ? ਲਿਆਇਓ ਡੱਬੀ ਤੇ ਪਕਾ ਲਓ, ਰਿੰਨ ਲਓ ਜਿੱਦਾਂ ਪਕਾਇਆ ਜਾਂਦਾ, ਮੇਰੇ ਕੋਲ ਨਹੀਂ ਹੁੰਦਾ ਕੱਖ ਵੀ। ਕਿੱਦਾਂ ਭੌਂਕਣਾ ਭਕਾਉਣਾ ਦੱਸਣ ਲੱਗ ਪਈ।
ਬ੍ਰੈਡ ਪਏ ਨੇ, ਉਰਾ ਪਰਾ ਪਿਆ, ਮੈਂ ਉਹ ਖਾ ਕੇ ਅਰਮਾਨ ਨਾਲ ਸੌਂ ਰਹਿਣਾ। ਨਾ ਕਰ।
ਇਹਨਾਂ ਖਾਈ ਮੇਰੀ ਜਾਨ, ਇਹ ਕੋਈ ਕਰਮ, ਮੈਂ ਤੇ ਉਹਦਾ ਕਦੀ ਹੁਣ ਪਰਛਾਵਾਂ ਨਾ ਲਵਾਂ ਕਿ ਉਹ ਜਨਾਨੀ ਮਾੜੀ ਆ। ਮੈਂ ਤੇ ਤਾਂ ਹੀ ਦੂਰ ਰਹਿੰਦੀ ਹਾਂ ਕੋਈ ਚੀਜ਼, ਇੰਨੇ ਕੱਦੂ ਤੋਰੀਆਂ ਖਾ ਕੇ ਤਾਂ ਵੀ ਨਾ ਕਿਤੇ।
ਭੈਣਾ, ਕਿੱਧਰ ਸੋਚੀ ਪਈ ਐ? ਕਿੱਧਰ ਬੋਲ?
ਬਹਿ ਜਾ ਤੂੰ ਵੀ, ਸੋਚੀ ਕੀ ਪੈਣਾ ਵਾ।
ਹਾਂ, ਕੀ ਹੋ ਗਿਆ ਅੱਜ?
ਹੋਣਾ ਕੀ ਆ, ਉਹ ਜਿਹੜੀ ਹੈ ਨੀ ਗਵਾਂਢਣ ਆਪਣੀ ਕਰਮੋ ਕਰਮੋ। ਹਾਂ। ਪਰ ਉਹ ਐਡੀ ਮਾੜੀ ਜਨਾਨੀ ਸੱਚੀ, ਕਿਤੇ ਹੱਦੋਂ ਹੀ ਪਾਰ, ਕਿਤੇ ਸਾਡੀ ਦੋਵਾਂ ਦੀ ਲੜਾਈ ਕਰਾ ਗਈ ਮੇਰੇ ਤੇ ਸੱਸ।
ਅੱਛਾ।
ਹੋਰ ਕੀ ਆ, ਮੈਨੂੰ ਤਾਂ ਸੀਨੇ ਲੀੜੇ ਅੱਗ ਲੱਗੀ ਪਈ ਏ, ਨਾ ਮੇਰਾ ਜੀ ਕਰਦਾ ਕੋਈ ਧਰਨ ਨੂੰ ਨਾ ਧਰਾਉਣ ਨੂੰ।
ਹੋਇਆ ਕੀ ਏ? ਗੱਲ ਵੀ ਦੱਸ ਦੇ ਮੈਨੂੰ।
ਵੇਖ, ਤੇਰੇ ਘਰੇ ਬੂਟੇ ਤੇ ਮਿਰਚਾਂ ਲੱਗੀਆਂ, ਤੂੰ ਇੱਕ ਵਾਰ ਨਾਂਹ ਕਰ ਆਈ ਆਂ।
ਹਾਂ।
ਉਹ ਫੇਰ ਮੈਂ ਗਈ ਉਹਦੇ ਘਰੇ, ਮੈਂ ਇੱਕ ਵਾਰ ਜਦੋਂ ਉਹਨੂੰ ਨਾਂਹ ਕਰਤੀ, ਮੈਨੂੰ ਪੁੱਛੀਆਂ ਮਿਰਚਾਂ, ਮੈਂ ਜਦੋਂ ਆਖਿਆ ਵੀ ਨਹੀਂ ਲੱਗੀਆਂ, ਮੈਂ ਜੇ ਕਿਸੇ ਜੋਗੀਆਂ ਲੱਗੀਆਂ ਤੇ ਕਿਸੇ ਨੂੰ ਦਵਾਂਗੇ, ਤੇ ਜੇ ਲੱਗੀਆਂ ਹੀ ਆਪਣੇ ਗੁਜ਼ਾਰੇ ਜੋਗੀਆਂ ਹੋਣਗੀਆਂ, ਤੇ ਕਿਸੇ ਨੂੰ ਕੀ ਤੜਾ ਦਾਂਗੇ? ਜੇ ਆਪਾਂ ਬੰਦਿਆਂ ਤਰ੍ਹਾਂ ਨਾਂਹ ਹੀ ਕਰ ਆਏ ਆਂ, ਤੇ ਜੇ ਤੂੰ ਅਣਖ ਵਾਲੀ ਆ ਤੇ ਤੂੰ ਨਾ ਮੇਰੇ ਬੂਟਿਆਂ ਤੇ। ਮੈਂ ਤੇ ਰੱਬੀ ਆਈ ਆਂ ਬਾਹਰ, ਆ ਕੇ ਮੇਰੇ ਉਹ ਭੌਂਦੇ ਹੀ ਪੈਰੀਂ ਉੱਥੇ ਮੇਰੇ ਮਗਰੇ ਹੀ ਕਿਤੇ ਬੂਟਿਆਂ ਨੂੰ ਆ ਗਈ।
ਅੱਛਾ।
ਆ ਕੇ ਮਿਰਚਾਂ ਤੋੜ ਲਈਆਂ ਲਾਲ। ਤੇ ਫੇਰ ਕੀ ਹੋਇਆ? ਤੇ ਦੂਜੀ ਕਹਾਣੀ, ਉਹੋ ਜਿਹੀ ਮੇਰੀ ਸੱਸ ਕਮਲੀ, ਜਿੰਨੇ ਉਹਨੂੰ ਕਹਿ ਤਾ, ਤੂੰ ਮੈਨੂੰ ਬੰਦਿਆਂ ਤਰ੍ਹਾਂ, ਮੈਂ ਜਦੋਂ ਘਰ ਵਿੱਚ ਕੰਮ ਧੰਦਾ ਮੈਂ ਕਰਦੀ, ਸਬਜ਼ੀ ਪਾਣੀ ਤੇ ਮੈਂ ਸਬਜ਼ੀ ਰੋਜ਼ ਪਾਉਣੀ ਆ, ਮੈਂ ਲੋਕਾਂ ਘਰੇ ਲੈ ਕੇ ਕਮਲੀ ਤੁਰੀ ਫਿਰਾਂ, ਮੈਨੂੰ ਮਿਰਚਾਂ ਦਾ। ਵੀ ਤੂੰ ਮੈਨੂੰ ਪੁੱਛ ਤੇ ਲਾ ਵੀ ਕੀ ਫਰਜ਼ ਹੈਗਾ ਨਾ ਪੁੱਛਣ ਦਾ, ਮੈਂ ਕੋਈ ਚੀਜ਼ ਦਊਂ, ਮੈਨੂੰ ਪੁੱਛਣ ਦਾ ਫਰਜ਼ ਹੈ ਵੀ ਫਲਾਣੇ ਨੂੰ ਆਹ ਚੀਜ਼ ਤੜਾਉਣੀ, ਲੋੜ ਤੇ ਨਹੀਂ।
ਅੱਛਾ, ਗੱਲ ਹੋਈ ਆ।
ਇਹ ਉਹਨੂੰ ਕਹੇ ਵੀ ਮਿਰਚਾਂ ਤੋੜ ਆ। ਹੁਣ ਸੱਸ ਮੇਰੀ ਨੇ ਮੇਰੇ ਵੱਲ ਦੀ ਗੱਲ ਨਹੀਂ ਕੀਤੀ।
ਅੱਛਾ।
ਹਾਂ, ਮੈਨੂੰ ਗਾੜੀਓਂ ਭੌਂਕਣਾ ਮੇਰੀ ਮਾਂ ਤੱਕ ਨੌਲਾਂ ਦੀ। ਮੇਰਾ ਸਵਾਹ ਜੀ ਕਰਦਾ ਵਾ ਵੀ ਮੈਂ ਸਬਜ਼ੀਆਂ ਪਰੌਂਠੇ ਬਣਾ ਬਣਾ ਪਕਾਵਾਂ। ਜੇ ਮੈਂ ਆਖਾਂ ਹੁਣ ਜਾ ਡੱਬੀ ਲੈ ਕੇ ਆ, ਆਂਹਦੀ ਮੈਂ ਨਹੀਂ ਲਿਆਉਂਦੀ।
ਚੱਲ ਕੋਈ ਨਾ, ਲੜ ਨਾ, ਡੱਬੀ ਤੈਨੂੰ ਮੈਂ ਦੇ ਦਿੰਨੀ ਆ। ਮੈਂ ਤੇ ਲੰਘਣ ਡਈ ਐ ਨੂੰ ਵੀ ਤੇਰੀਆਂ ਤੋਰੀਆਂ ਵੇਖ ਕੇ ਆਉਣੀ, ਲੱਗੀਆਂ ਹੁੰਦੀਆਂ ਵਾਹਵਾ। ਤੇ ਮੈਂ ਹਾਂ ਪਤਾ ਨਹੀਂ ਕੀ ਬੁੜ ਬੁੜ ਲਾਈ, ਅੱਜ ਤੇ ਚੁੱਲ੍ਹੇ 'ਚ ਵੀ ਨਹੀਂ ਆਵਾਜ਼ ਆਉਂਦੀ, ਅੱਗੇ ਤੇ ਚੌਂਕੇ 'ਚ ਬੈਠੀ ਹੁੰਦੀ ਐ ਇਸ ਵੇਲੇ। ਹੈਗੀਆਂ ਤੋਰੀਆਂ ਤੇ ਦੇ ਦੇ ਦੋ ਚਾਰ, ਮੈਂ ਵੀ ਖਾ ਲਾਂ, ਬਣਾ ਲਾਂ ਕਿਤੇ, ਮੈਨੂੰ ਸਾਰੀ ਗਰਮੀਆਂ ਤੋਂ ਤੋਰੀਆਂ ਹੀ ਨਹੀਂ ਦਿੱਤੀਆਂ ਐਤਕੀ।
ਉਹ ਖਹਿੜਾ ਛੱਡਦੀ ਤੇ ਫੇਰ ਸੀ, ਹੁਣ ਲੱਥੀ ਗਲੋਂ ਬਲਾ ਜੇ ਲੱਥੀ ਰਹੂਗੀ ਤੇ। ਨਾ ਮੈਂ ਦਵਾਂ ਚੀਜ਼ ਤੇ ਨਾ ਮੈਂ ਲਵਾਂ।
ਅੱਛਾ, ਅੱਛਾ।
ਉਹਨੇ ਕੁਛ ਛੱਡਿਆ ਨੀ, ਕੱਦੂ ਤੇ ਸਾਰੀ ਖੇਹ ਪਾ ਗਈ ਸਿਰ ਤੇ, ਆਂਹਦੀ ਕਦੀ ਕੀਤਾ ਹੀ ਕੱਖ ਨੀ। ਮੈਂ ਇੰਨੀਆਂ ਕੱਦੂ ਤੋਰੀਆਂ ਤੇਰੇ ਸਾਹਮਣੇ ਕਿੰਨੇ ਕਿੰਨੀਆਂ ਛਿੱਕੂ ਭਰ ਭਰ
ਤੂੰ ਤੇ ਮੈਂ ਤੇ ਤੈਨੂੰ ਸਗੋਂ ਆਖਣ ਡਈ ਵੀ ਤੂੰ ਸਾਰੀ ਗਰਮੀਆਂ ਉਹਨੂੰ ਹੀ ਖਵਾ ਛੱਡੀਆਂ।
ਸਾਰੀ ਕਿਤੇ ਖਹਿੜਾ ਨਹੀਂ ਛੱਡਦੀ।
ਦਿੱਤਾ ਹੀ ਕੱਖ ਨਹੀਂ।
ਹੁਣ ਕੀ ਕਰੇ ਜੇ ਬੰਦਾ ਆ ਕੇ ਸਬਜ਼ੀ 'ਚ ਵੜ ਗਿਆ। ਅੱਜ ਹਾਰ ਕੇ ਮੈਨੂੰ ਬੋਲਣਾ ਪਿਆ ਮਿਰਚਾਂ ਤੋਂ। ਅੱਜ ਤੱਕ ਮੈਂ ਬੋਲੀ ਨਹੀਂ, ਚੱਲ ਕੋਈ ਨਹੀਂ, ਅੱਜ ਨਹੀਂ ਕੱਲ ਨਹੀਂ, ਹੱਦ ਹੀ ਪਾਰ ਕਰੀ ਜਾਂਦੀ, ਹੱਦ ਹੀ ਪਾਰ ਕਰੀ ਜਾਂਦੀ। ਸਭ ਕੁਛ ਮੈਂ ਹੀ ਢੋਆ ਢਵਾਈ ਕਰ ਲਾਂ, ਸਭ ਕੁਛ ਮੈਂ ਹੀ ਖਾ ਲਾਂ।
ਤੂੰ ਕੀ ਲੈਣਾ?
ਮੈਂ ਕਿਹੜਾ ਸਿੱਧੇ ਮੂੰਹ ਵਰਤਦੀ ਆ, ਮੇਰੀ ਸੱਸ ਨਹੀਂ ਕਿਸੇ ਬੰਨੇ ਲੱਗਦੀ। ਇਹ ਉਹਨੂੰ ਕਰਦੀ ਰਹਿੰਦੀ ਕਰਮੋ, ਤੇ ਉਹਨੇ ਮੇਰੇ ਸਿਰ 'ਚ ਖੇਹ ਪਾਈ ਤੇ ਉਹਨੂੰ ਆਂਹਦੀ ਬਹਿ ਜਾ, ਇਹ ਤੇ ਕਰਦੀ ਏਦਾਂ ਰਹਿੰਦੀ, ਫਿਰ ਏਡੀ ਜ਼ਬਾਨ ਲੱਗੀ। ਉਹਨੇ ਮੇਰੇ ਸਿਰ 'ਚ ਖੇਹ ਪਾਈ ਤੇ ਮੈਂ ਰਾਤ ਨੂੰ ਸਵਾਹ ਪਰੌਂਠੇ ਦੇਣੇ ਇਹਨੂੰ ਰਾਤ ਨੂੰ। ਹੁਣ ਤੂੰ ਹੀ ਦੱਸ, ਹੁਣ ਕੱਲ ਨੂੰ ਕੋਈ ਕਹੂਗਾ ਸੱਸ ਨੂੰ ਰੋਟੀ, ਮੇਰਾ ਤੇ ਨਹੀਂ ਜੀ ਕਰਦਾ, ਅੱਜ ਤੇ ਨਹੀਂ ਮੈਂ ਰੋਟੀ ਦੇਣੀ।
ਚੱਲ ਭੈਣਾ, ਗੁੱਸਾ ਨਾ ਕਰ, ਕੁਛ ਨਹੀਂ ਹੁੰਦਾ, ਫਿਰ ਕੀ ਦੋ ਮਿਰਚਾਂ ਹੀ ਤੋੜ ਕੇ ਲੈ ਗਈ ਆ।
ਗੱਲ ਮਿਰਚਾਂ ਦੀ ਨਹੀਂ ਗੀ, ਗੱਲ ਵੀ ਮੈਂ ਤੇ ਫਿਰ ਨਾ 12 ਚੋਂ ਨਾ 13 ਚੋਂ, ਮੈਂ ਤੇ ਕਾਹੇ ਚੋਂ ਮੰਨਣਾ ਹੋਈ।
ਤੂੰ ਦਿਮਾਗ ਤੇ ਤੇਰਾ ਮੈਨੂੰ ਅੱਗੇ ਲੱਗਦਾ ਹੈਗਾ ਹੀ ਨਹੀਂ ਜਾਪਦਾ। ਨਾਲੇ ਤੇ ਤੂੰ ਆਪਣੇ ਘਰੇ ਲੜਾਈ ਪਾ ਲਈ। ਲੜਾਈ ਕਿਹੜੀ ਗੱਲ ਤੋਂ ਪਾ ਲਈ? ਸੱਸ ਤੇਰੀ ਨੇ ਕਹਿ ਤਾ ਵੀ ਤੋੜ ਲਾ, ਤੇ ਤੂੰ ਇੰਨਾ ਹੀ ਸੋਚ ਵੀ ਸੱਸ ਨੇ ਕਿਹਾ ਤੇ ਫੇਰ ਹੀ ਉਹ ਮੇਰੀ ਪੈਲੀ 'ਚ ਵੜੀ ਆ ਨਾ। ਦਿਮਾਗ ਲਾ ਲਿਆ ਕਰ ਕਿਤੇ ਮਾਸਾ, ਸਿੱਧੀ ਲੜਾਈ ਨੂੰ ਜਾਨੀ ਆ, ਆਪਣੇ ਘਰ ਲੜਾਈ ਪਾ ਕੇ ਬੈਠੀ ਆ। ਹੈਂ, ਉਹ ਬੁੱਢੜੀ ਸੱਸ ਹੈ ਤੇਰੀ, ਲਾਤਾਂ ਧੂ ਧੂ ਤੁਰਨ ਡਈ, ਤੂੰ ਉਹਦੀਆਂ ਰੋਟੀਆਂ ਨੌਲਣ ਡਈ ਹੈਂ। ਕੋਈ ਅਕਲ ਨੂੰ ਹੱਥ ਮਾਰ।
ਫਿਰ ਵੇਖ, ਮੇਰੀ ਘਰੇ ਆ ਕੇ ਉਹ ਵੀ ਡੰਡ ਲਾ ਗਈ। ਗੁਰਪ੍ਰੀਤ, ਤੂੰ ਵੀ ਸਿਆਣੀ ਆ, ਉਹ ਮੇਰੇ ਘਰੇ ਆ ਕੇ ਡੰਡ ਲਾ ਜੇ, ਤੇਰੀ ਆ ਕੇ ਕੋਈ ਲਾਵੇ, ਤੈਨੂੰ ਨਾਲ ਲੱਗੂ ਸੀਨੇ ਲੀੜੇ ਅੱਗ?
ਗੱਲ ਤੇ ਸੁਣ ਲਾ ਸਾਰੀ ਪਹਿਲਾਂ ਮੇਰੀ। ਡੰਡ ਕਿਹੜੀ ਗੱਲੋਂ ਲਾ ਗਈ? ਜਦੋਂ ਤੂੰ ਉਹਨੂੰ ਜਾ ਕੇ ਕਹਿ ਤਾ ਪੈਲੀ 'ਚ ਵੀ ਮੇਰੀ ਮਿਰਚਾਂ ਕਿਉਂ ਤੋੜੀ ਜਾਨੀ ਆ, ਉਹ ਫਿਰ ਤੈਨੂੰ ਗਾੜੀਓਂ ਕਹੀ ਜਾਂਦੀ ਵੀ ਤੇਰੀ ਸੱਸ ਨੇ ਕਿਹਾ ਵਾ। ਡੰਡ ਤੇ ਤੂੰ ਫਿਰ ਆਪ ਲਵਾਈ, ਹੈਂ? ਡੰਡ ਤੇ ਤੂੰ ਆਪ ਲਵਾਈ ਆ।
ਵੇਖ ਪ੍ਰੀਤ, ਮੇਰੇ ਕੋਲ ਚੀਜ਼ ਨਹੀਂ ਦਿੱਤੀ ਜਾਂਦੀ।
ਦੂਜੀ ਗੱਲ।
ਮਾਸਟਰ ਮੇਰਾ ਤੜਕੇ ਉੱਠਦਾ, ਡਿਊਟੀ ਤੇ ਜਾਂਦਾ, ਆ ਕੇ ਗੋਡੀ ਕਰਦਾ, ਕਿੰਨੀ ਗਰਮੀ 'ਚ ਕਿਤੇ ਰਾਤ ਨੂੰ 8, 9, 9 ਵਜੇ ਰੋਟੀ ਖਾਂਦਾ।
ਤੇਰਾ ਮਾਸਟਰ ਸਵਖਤੇ ਉੱਠਦਾ ਤੇ ਲੋਕਾਂ ਦੇ ਕਿਹੜੇ ਸ਼ਾਮਾਂ ਨੂੰ ਉੱਠਦੇ ਆ? ਉਹ ਵੀ ਸਵਖਤੇ ਉੱਠ ਕੇ ਕਮਾਈ ਕਰਦੇ। ਹਰ ਘਰ 'ਚ ਬੰਦਾ ਕਮਾਈ ਕਰਕੇ ਖਾਂਦਾ ਵਾ, ਹੈਂ? ਬਿਨਾਂ ਵਿਹਲੇ ਬੈਠੇ ਤੇ ਕੋਈ ਨਹੀਂ ਕਿਸੇ ਨੂੰ ਦਿੰਦਾ।
ਪਰ ਲੋਕਾਂ ਜੋਗੀ ਪ੍ਰੀਤ ਕਿੱਥੋਂ ਕੀਤੀ ਜਾਂਦੀ ਆ ਕਮਾਈ? ਆਪਦੇ ਜੋਗੀ ਕਰੀਦੀ ਆ ਕਿ ਹੁਣ ਆਪਾਂ
ਪਹਿਲਾਂ ਮੈਨੂੰ ਇੱਥੇ ਲਿਖ ਕੇ ਦੇ ਦੇ ਵੀ ਤੂੰ ਅੱਜ ਤੋਂ ਬਾਅਦ ਕਿਸੇ ਦੇ ਗਵਾਂਢੀ ਤੇ ਮੰਗਣ ਨਹੀਂ ਜਾਏਂਗੀ। ਦੇ ਦੇਂਗੀ ਲਿਖ ਕੇ?
ਨਿੱਕੀ ਮੋਟੀ ਚੀਜ਼ ਲੋੜ ਪੈ ਹੀ ਜਾਂਦੀ, ਲੋੜ ਤੇ ਪੈ ਹੀ ਜਾਂਦੀ।
ਤੇ ਫੇਰ ਲੜਾਈ ਕਾਹਦੀ ਫੇਰ? ਤੈਨੂੰ ਵੀ ਪਤਾ ਵੀ ਗਵਾਂਢੀ ਦੀ ਲੋੜ ਤੇ ਮੈਨੂੰ ਪੈ ਹੀ ਜਾਣੀ ਹੈ, ਤੇ ਫੇਰ ਲੜਾਈ ਕਾਹਦੀ ਕਰਨ ਡਈ ਆ? ਅੱਜ ਦੋ ਦਿਨ ਨੀ ਤੇਰੇ ਲੰਘਣੇ, ਵੇਖੀਂ ਤੂੰ ਉਹਦੇ ਬੂਹੇ ਗਾੜੀ ਖਲੋਤੀ ਹੋਣਾ ਕੌਲੀ ਲੈ ਕੇ।
ਉਹ ਤੇ ਗੱਲ ਪ੍ਰੀਤ ਤੇਰੀ ਸੱਚੀ ਆ, ਪਰ ਮੈਨੂੰ ਸਿਰਫ ਇਹੀ ਲੜਿਆ ਵੀ ਮੈਂ ਨਾ ਕਰ ਆਈ ਤੇ ਮੇਰੇ ਨਾ ਦੇ ਬਾਵਜੂਦ ਮੇਰੀਆਂ ਮਿਰਚਾਂ ਜਾ ਕੇ ਕਿਉਂ ਵੜੀ। ਮੈਨੂੰ ਤਾਂ ਗੁੱਸਾ ਬਣੀ ਤੇ ਮੇਰੀ ਬਥੇਰੀ, ਇੰਨਾ ਕੁ ਮੈਂ ਕੱਦੂ ਤੋਰੀਆਂ ਸਭ ਕੁਝ ਦਿੰਦੀ ਰਹੀ, ਸਾਰੀਆਂ ਮੇਰੀਆਂ ਖੂਹ 'ਚ ਪੈ ਗਈਆਂ।
ਤੂੰ ਸਾਰੀ ਗੱਲ ਨਹੀਂ ਨਾ ਸੋਚਦੀ, ਬਸ ਉੱਤੋਂ ਉੱਤੋਂ ਆਪਣੀ ਸੋਚੀ ਜਾਨੀ, ਉਹਦੇ ਤੇ ਤੈਨੂੰ ਗੁੱਸਾ ਆਈ ਜਾਂਦਾ, ਆਪਣਾ ਦਿਮਾਗ ਸਾਰਾ ਖਰਚਾ ਤਾ ਤੂੰ। ਮੇਰੀ ਗੱਲ ਸੁਣ ਲਾ ਦੀਦੀ, ਤੂੰ ਐਵੇਂ ਨਾ ਪੁੱਠੇ ਛਿੱਤਰ ਦੀ ਪੜੀ ਆ। ਵੈਸੇ ਮੈਂ ਤੇਰਾ ਲਾਇਆ ਹਿਸਾਬ, ਮੈਂ ਵੀ ਤੋਰੀਆਂ ਮੰਗਣ ਆ ਗਈ ਆ। ਮੈਨੂੰ ਵੀ ਤੇਰੀਆਂ ਗੱਲਾਂ ਸੁਣ ਕੇ ਤੇ ਮੈਨੂੰ ਸਗੋਂ ਓਦਾਂ ਹੀ ਮੁੜ ਜਾਣਾ ਚਾਹੀਦਾ। ਹੋ ਸਕਦਾ ਤੂੰ ਵੀ ਮੇਰੇ ਤੇ ਵੀ ਲੜਾਈ ਪਾ ਕੇ ਬਹਿ ਜੇ ਵੀ ਹੁਣ ਇਹ ਤੋਰੀਆਂ ਮੰਗਣ ਆ ਗਈ। ਆਂਢ ਗੁਆਂਢ ਦੀ ਤਾਂ ਲੋੜ ਪਈ ਰਹਿੰਦੀ ਆ। ਸਿਆਣਿਆਂ ਕਿਹਾ, ਲੋੜ ਤਾਂ ਗਲੀ ਦੇ ਕੱਖ ਦੇ ਵੀ ਪੈ ਜਾਂਦੀ ਆ, ਹੈਂ। ਹੁਣ ਤੇਰੀ ਸੱਸ ਡੱਬੀ ਮੰਗਣ ਡਈ, ਹੁਣ ਕਿੱਥੇ ਜਾਣਾ ਈ? ਹੈਗਾ ਕੋਈ ਆਂਢੀ ਗੁਆਂਢੀ ਜਿਹਦੇ ਕੋਲ ਡੱਬੀ ਮੰਗ ਲਿਆਏਂਗੀ? ਤੇ ਜਾਏਂਗੀ ਪਿੰਡ, ਹੁਣ ਫੜੇਂਗੀ ਸਾਈਕਲ ਤੇ ਜਾਏਂਗੀ ਉੱਥੇ ਡੱਬੀਆਂ ਲੈਣ।
ਇਹ ਤੇ ਗੱਲ ਤੇਰੀ ਸਹੀ ਆ, ਪਰ ਕੀ ਕਰਾਂ, ਮੈਨੂੰ ਨਾ ਮੈਂ ਗੁੱਸਾ ਜਿਹਾ ਹੀ ਆ ਗਿਆ, ਦਿਮਾਗ ਤੇ ਬਾਹਲਾ ਹੀ ਮੇਰੀ ਗਰਮੀ ਚੜ ਗਈ।
ਕੁਛ ਨਹੀਂ ਹੁੰਦਾ, ਦੋ ਮਿਰਚਾਂ ਹੀ ਆ, ਕੁਛ ਨਹੀਂ ਹੋ ਜਾਂਦਾ ਮਿਰਚਾਂ 10 ਰੁਪਈਆਂ ਦੀ ਮਿਰਚਾਂ ਨਹੀਂ ਲੈ ਗਈ ਹੋਣੀ ਉਹ, ਤੇ ਤੂੰ ਕਿੱਡੀ ਲੜਾਈ ਤੂੰ ਪਾਈ, ਸੋ ਗੁੜ ਗੁੜ ਤੂੰ ਆਪਣੀ ਸੱਸ ਨੂੰ ਗੱਲਾਂ ਸੁਣਾਤੀਆਂ, ਨਾਲੇ ਤੂੰ ਮੈਨੂੰ ਵਿੱਚੇ ਵੀ ਕਰੇਂਗੀ, ਮੈਨੂੰ ਵੀ ਕਰੀ ਜਾਏਂਗੀ ਕਿ ਤੋਰੀਆਂ ਮੰਗਣ ਆ ਗਈ। ਰਹਿਣ ਦੇ ਭੈਣਾ ਤੋਰੀਆਂ ਮੈਂ ਤਾਂ ਚੱਲ ਚਾਰ ਮਿਰਚਾਂ ਹੀ ਲੈ ਗਈ ਐ, ਫਿਰ ਕੀ ਹੋ ਗਿਆ, ਐਵੇਂ ਲੜੀ ਜਾਨੀ ਐ, ਪਾਰਾ ਚੜਾਈ ਜਾਨੀ ਐ ਆਪਣਾ।
ਕਿੱਥੇ ਮਿਰਚਾਂ ਤੇ ਨਹੀਂ ਲਗਾਈ, ਮਿਰਚਾਂ ਤੇ ਸੁੱਟ ਗਈ ਆ ਲੜ ਕੇ, ਮਿਰਚਾਂ ਤਾਂ ਘਰੇ ਹੀ ਪਈਆਂ ਵਾ, ਹੁਣ ਬੂਟੇ ਨੂੰ ਥੋੜੀ ਜੁੜ ਜਾ।
ਲੈ ਵੇਖ ਕਦੋਂ ਦਾ ਮੇਰਾ ਦਿਮਾਗ ਚੱਟਣ ਦੇ, ਤੇ ਤੂੰ ਉਦੋਂ ਦਾ ਮੈਨੂੰ ਕਹਿ ਦੇ ਵੀ ਮਿਰਚਾਂ ਤੇ ਉਹ ਘਰੇ ਸੁੱਟ ਗਈ ਹੈ, ਨਾਲੇ ਤੇ ਮਿਰਚਾਂ ਤੈਨੂੰ ਦੇ ਗਈ ਉਹ, ਤੇ ਨਾਲੇ ਤੂੰ ਲੜਾਈ ਕਾਹਦੀ ਪਾਈ? ਮਿਰਚਾਂ ਤੇ ਤੇਰੀਆਂ ਤੇਰੇ ਘਰੇ ਬੈਠੀਆਂ।
ਹੁਣ ਵੀ ਉਹ ਖਰਾਬ ਤੇ ਹੋ ਗਈਆਂ ਨਾ, ਉਹ ਜੁੜਤ ਨਹੀਂ ਨਾ ਜਾਣੀਆਂ ਹੁਣ, ਉਹ ਤੇ ਖਰਾਬ ਹੋ ਗਈਆਂ।
ਲੈ ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਉਹ ਜਿਹੜੀਆਂ ਮਿਰਚਾਂ ਉੱਥੇ ਬਾਹਰ ਬੂਟਿਆਂ ਨੂੰ ਲੱਗੀਆਂ ਵਾ, ਉਹ ਇੱਕ ਵਾਰੀ ਤੋੜ ਕੇ ਦੁਬਾਰਾ ਲਾ ਜਾਨੀ ਆ ਉੱਥੇ? ਸਬਜ਼ੀ 'ਚ ਪਾ ਲਾ ਉਹਨਾਂ ਨੂੰ, ਸਬਜ਼ੀ ਨਹੀਂ ਧਰਨੀ ਉਹਨਾਂ 'ਚ ਪਾ ਲਾ।
ਤੇ ਮੈਂ ਤਾਂ ਹੀ
ਉਦਾਂ ਤੈਨੂੰ ਬਹਾਨਾ ਚਾਹੀਦਾ ਲੜਾਈ ਲੜਨ ਦਾ ਕੋਈ ਨਾ ਕੋਈ ਤੇਰੇ ਨਾਲ।
ਚੱਲ ਐਂ ਹੀ ਕਰਦੀ ਆ, ਚੱਲ ਕੋਈ ਨੀ ਐਂ ਹੀ ਕਰਦੀ। ਵਾਕਿਆ ਹੀ ਖਰਾਬ ਕਾਹਦੀਆਂ ਹੋ ਗਈਆਂ? ਉਹ ਤੇ ਮੈਂ ਸਬਜ਼ੀ 'ਚ ਪਾ ਲੈਣੀਆਂ ਸੱਚ। ਹਾਏ ਹਾਏ, ਮੇਰਾ ਵੀ ਦਿਮਾਗ ਕਮਲਾ ਐਵੇਂ ਹੀ ਖਾਮ ਖਾ। ਹਾਂ, ਮੈਨੂੰ ਤੇ ਇਹੀ ਟੈਨਸ਼ਨ ਲੱਗੀ ਵੀ ਟੁੱਟ ਗਈਆਂ, ਬੁੱਢੇ ਨੂੰ ਤਾਂ ਜੁੜ ਨਹੀਂ ਜਾਣੀਆਂ, ਤੇ ਮੈਨੂੰ ਕੀ ਪਤਾ ਸੀ ਸਬਜ਼ੀ 'ਚ ਪਾ ਲੈਣੀ ਉਹੀ ਵਾਕਿਆ ਜਿਹੜੀਆਂ ਮੈਂ ਤੋੜ ਕੇ ਪਾਉਣੀ।
ਲੈ ਤੇ ਤੂੰ ਤਾਂ ਨਾ ਮੈਨੂੰ ਆਣ ਕੇ ਘਰੇ ਪੁੱਛ ਜਾਨੀ ਆ ਵੀ ਇਹਨਾਂ ਦਾ ਕਰਾਂ ਕੀ, ਤੇ ਮੈਂ ਤੈਨੂੰ ਦੱਸ ਦਿੰਦੀ ਕੀ ਕਰਨਾ ਇਹਨਾਂ ਦਾ।
ਹਾਏ ਹਾਏ, ਸਿਆਪਾ ਇਸੇ ਹੀ ਗੱਲ ਦਾ। ਚੱਲ ਛੱਡ, ਤੂੰ ਵੇਖ ਲੈ ਚਾਰ ਤੋਰੀਆਂ, ਚੱਲ ਚੱਲ ਆ ਜਾ।
ਚੱਲ ਆ ਦੇ ਮੈਨੂੰ ਤੋਰੀਆਂ ਦੋ ਚਾਰ ਜੇ ਹੈਗੀਆਂ ਤੇ।